ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ HoshiarpurNews ਦੇ ਨਾਲ ਤੇ ਮੈਂ ChetanKashyap। ਸੋ ਅੱਜ ਇੱਕ ਵਾਰ ਮੁੜ ਤੋਂ HoshiarpurNews ਦੀ ਟੀਮ ਪਹੁੰਚੀ ਹੈ ਹੁਸ਼ਿਆਰਪੁਰ ਦੇ ਸਥਾਨਕ ਘੰਟਾ ਘਰ ਨਜ਼ਦੀਕ ਮੌਜੂਦ BatraElectronics ਦੇ ਸ਼ੋਰੂਮ ਵਿਖੇ। ਸੋ ਤੁਹਾਨੂੰ ਸਾਰਿਆਂ ਨੂੰ ਯਾਦ ਹੋਵੇਗਾ ਕਿ ਦੀਵਾਲੀ ਤੇ BatraElectronics Hoshiarpur ਆਪਣੇ ਗ੍ਰਾਹਕਾਂ ਦੇ ਲਈ ਬਹੁਤ ਧਮਾਕੇਦਾਰ ਆਫਰਸ ਲੈ ਕੇ ਆਇਆ ਸੀ ਤੇ ਬਹੁਤ ਸਸਤੀਆਂ ਦਰਾਂ ਤੇ, ਯਾਨੀ ਕਿ ਘੱਟ ਰੇਟਾਂ ਤੇ ਲੋਕਾਂ ਨੂੰ ਇਲੈਕਟ੍ਰੋਨਿਕਸ ਦਾ ਸਮਾਨ ਮੁਹੱਈਆ ਕਰਵਾਇਆ ਗਿਆ ਸੀ ਤੇ ਬਹੁਤ ਸਾਰੀਆਂ ਆਫਰਸ ਉਹਨਾਂ ਵੱਲੋਂ ਹਰ ਇੱਕ ਪ੍ਰੋਡਕਟ ਤੇ ਰੱਖੀਆਂ ਗਈਆਂ ਸਨ। ਸੋ ਅੱਜ ਜੇਕਰ ਆਪਾਂ ਉਸ ਵੀਡੀਓ ਦੀ ਗੱਲ ਕਰੀਏ ਤਾਂ ਉਸ ਵੀਡੀਓ ਨੂੰ ਜਦੋਂ ਸਾਡੇ ਚੈਨਲ ਵੱਲੋਂ ਬੂਸਟ ਕੀਤਾ ਗਿਆ ਸੀ ਤਾਂ ਬਹੁਤ ਸਾਰੇ ਲੋਕਾਂ ਵੱਲੋਂ, ਹਜ਼ਾਰਾਂ ਹੀ ਲੋਕਾਂ ਵੱਲੋਂ ਉਸ ਵੀਡੀਓ ਨੂੰ ਪਿਆਰ ਦਿੱਤਾ ਗਿਆ ਸੀ ਤੇ ਬਹੁਤ ਸਾਰੇ ਲੋਕਾਂ ਵੱਲੋਂ ਵੱਡੀ ਗਿਣਤੀ ਦੇ ਵਿੱਚ BatraElectronics ਦੇ ਸ਼ੋਰੂਮ ਵਿਖੇ ਪਹੁੰਚ ਕੇ ਖਰੀਦਦਾਰੀ ਕੀਤੀ ਗਈ ਸੀ। ਸੋ ਇੱਕ ਵਾਰ ਮੁੜ ਤੋਂ BatraElectronics Hoshiarpur ਆਪਣੇ ਗ੍ਰਾਹਕਾਂ ਦੇ ਲਈ ਸ਼ਾਨਦਾਰ ਆਫਰਸ ਲੈ ਕੇ ਆਇਆ ਹੈ, ਕਿਉਂਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਮਰ ਸੀਜ਼ਨ ਹੁਣ ਜਿਹੜਾ ਸ਼ੁਰੂ ਹੋ ਚੁੱਕਿਆ ਤੇ ਘਰਾਂ ਦੇ ਵਿੱਚ ਡਿਮਾਂਡਸ ਸ਼ੁਰੂ ਹੋ ਜਾਂਦੀਆਂ ਨੇ ਕਿ ਘਰਾਂ ਦੇ ਵਿੱਚ AC ਲਗਵਾਇਆ ਜਾਵੇ, ਕੂਲਰ ਨਵਾਂ ਲਿਆਂਦਾ ਜਾਵੇ ਜਾਂ ਹੋਰ ਵੀ ਕਿਸੇ ਵੀ ਤਰ੍ਹਾਂ ਦਾ ਜਾਂ ਕੋਈ ਇਲੈਕਟ੍ਰੋਨਿਕ ਪ੍ਰੋਡਕਟ ਦੀ ਗੱਲ ਚੱਲਦੀ ਹੈ ਤਾਂ ਲੋਕਾਂ ਦੇ ਜ਼ਿਹਨ ਦੇ ਵਿੱਚ ਇੱਕ ਹੀ ਸਵਾਲ ਆਉਂਦਾ ਕਿ ਉਹ ਕਿਹੜੀ ਦੁਕਾਨ ਤੇ ਜਾਣ ਜਿੱਥੇ ਕਿ ਉਹਨਾਂ ਨੂੰ ਸਮਾਨ ਵੀ ਸਸਤਾ ਮਿਲੇ ਤੇ ਵਧੀਆ ਕੁਆਲਿਟੀ ਦਾ ਮਿਲੇ। ਸੋ ਮੇਰੇ ਨਾਲ ਗੱਲਬਾਤ ਕਰਨ ਲਈ BatraElectronics ਦੇ ਓਨਰ ਸੈਮ ਬੱਤਰਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ ਜੀ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ।
ਕੀ ਹੈ ਸਰ?
ਸੈਮ ਜੀ, ਦੀਵਾਲੀ ਦੀ ਆਪਾਂ ਗੱਲ ਕਰੀਏ ਤਾਂ ਉਸ ਵਕਤ ਤੁਸੀਂ ਬਹੁਤ ਧਮਾਕੇਦਾਰ ਆਫਰਸ ਜਿਹੜੀ ਗ੍ਰਾਹਕਾਂ ਦੇ ਲਈ ਲੈ ਕੇ ਆਏ ਸੀ, ਤਾਂ ਇਸ ਵਾਰ ਆਪਾਂ ਸਮਰ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ ਤਾਂ ਕੀ ਆਫਰਸ ਲੈ ਕੇ ਆਏ ਹੋ ਤੁਸੀਂ?
ਸਰ, ਇਸ ਟਾਈਮ ਤੇ ਜਿੱਦਾਂ ਲਾਸਟ ਈਅਰ ਤੁਹਾਡੇ ਨਾਲ ਆਪਾਂ ਦੀਵਾਲੀ ਦਾ ਲਗਾਇਆ, ਪਹਿਲੇ ਤਾਂ ਬਹੁਤ-ਬਹੁਤ thanks ਤੁਹਾਡੇ ਵਿਊਅਰਸ ਦਾ, ਜਿਨ੍ਹਾਂ ਦੇ ਪਿਆਰ ਦੇ ਨਾਲ ਸਾਡੀ ਦੀਵਾਲੀ ਇਸ ਵਾਰੀ ਫੇਰ ਬਹੁਤ ਜ਼ਿਆਦਾ ਅੱਛੀ ਗਈ ਸੀਗੀ। ਉਸੇ ਚੀਜ਼ ਨੂੰ ਆਪਾਂ ਦੇਖਦੇ ਹੁਣ ਆਫਰ, ਜਿੱਦਾਂ ਗਰਮੀਆਂ ਅਪਰੋਚ ਹੋ ਗਈਆਂ, ਗਰਮੀਆਂ ਦੇ ਵਿੱਚ ਹਰ ਘਰ ਦੀ ਡਿਮਾਂਡ ਹੈ, ਕਿਸੇ ਨੂੰ ਫ੍ਰਿਜ ਚਾਹੀਦਾ ਹੈ, ਕਿਸੇ ਨੂੰ AC ਚਾਹੀਦਾ ਹੈ, ਕਿਸੇ ਨੂੰ ਕੂਲਰ ਚਾਹੀਦਾ ਹੈ, ਕਮਰਸ਼ੀਅਲ ਸੈਗਮੈਂਟ 'ਚ ਕੋਈ ਬੰਦਾ ਡੀਪ ਫਰੀਜ਼ਰ ਚਾਹੁੰਦਾ ਹੈ, ਕੋਈ ਵਿਜ਼ੀ ਕੂਲਰ ਚਾਹੁੰਦਾ ਹੈ, ਹਰ ਤਰ੍ਹਾਂ ਦੇ ਪ੍ਰੋਡਕਟਸ ਦੇ ਨਾਲ ਆਪਾਂ ਆਫਰ ਲੈ ਕੇ ਆਏ ਹਾਂ। ਤੁਸੀਂ ਜਿੱਦਾਂ ਲਗਾਉਂਗੇ, ਹੁਣ ਏਅਰ ਕੰਡੀਸ਼ਨਰ ਦੀ ਗੱਲ ਕਰ ਲਈਏ, ਏਅਰ ਕੰਡੀਸ਼ਨਰ ਆਪਾਂ ਇਸ ਟਾਈਮ 'ਚ ਸ਼ਹਿਰ 'ਚ ਸਭ ਤੋਂ ਸਸਤੇ ਵੇਚ ਰਹੇ ਹਾਂ ਜੀ। ਸਾਡੇ ਕੋਲ ਸਪਲਿਟ AC 26,990 ਤੋਂ ਸਟਾਰਟ ਹੈ, 26,990 ਤੋਂ ਸਪਲਿਟ AC start ਹੈ।
ਸਟਾਰਟ ਹੈ, ਓਕੇ।
ਉਹਦੇ ਨਾਲ ਆਪਾਂ ਇਸ ਟਾਈਮ ਤੇ ਫਿਟਿੰਗ ਫ੍ਰੀ ਦੇ ਰਹੇ ਹਾਂ, AC ਦੇ ਕਵਰਸ ਫ੍ਰੀ ਦੇ ਰਹੇ ਹਾਂ ਤੇ ਨਾਲ 10 ਸਾਲ ਦੀ ਗਾਰੰਟੀ ਦੇ ਰਹੇ ਹਾਂ।
ਮਤਲਬ ਕਿ 26,990 ਦਾ AC ਹੈ, ਪਲੱਸ ਆਪਾਂ ਦੇਖਦੇ ਹਾਂ ਕਿ ਹੋਰ ਸ਼ੋਰੂਮ ਤੋਂ ਆਪਾਂ ਖਰੀਦਦਾਰੀ ਕਰਦੇ ਹਾਂ ਤਾਂ 800 ਰੁਪਈਆ ਅਲੱਗ ਤੋਂ ਚਾਰਜ ਕੀਤਾ ਜਾਂਦਾ ਹੈ ਕਿ ਘਰ ਦੇ ਵਿੱਚ ਫਿਟਿੰਗ ਕਰਨੀ ਹੁੰਦੀ ਹੈ, ਉਹ ਵੀ ਫ੍ਰੀ ਦੇ ਰਹੇ ਹੋ, ਪਲੱਸ AC ਦਾ ਕਵਰ ਵੀ ਫ੍ਰੀ ਦੇ ਰਹੇ ਹੋ ਤੇ ਹੋਰ ਕੁਝ ਆਫਰ ਵੀ ਦੇ ਰਹੇ ਹੋ ਜਾਂ ਇਸ ਵਾਰੀ ਗੱਲਾਂ ਬਾਤਾਂ ਹੀ ਹੈ ਜੀ?
ਸਰ, ਆਫਰ ਗੱਲਾਂ ਬਾਤਾਂ ਤਾਂ ਦੇਖੋ, ਤੁਹਾਡੀ ਪਿਛਲੀ ਵੀਡੀਓ 'ਚ ਵੀ ਆਪਾਂ ਕੋਈ ਗੱਲਾਂ ਬਾਤਾਂ ਨਹੀਂ ਕੀਤੀਆਂ, ਜੋ ਕਿਹਾ ਉਹ ਪੁਗਾਇਆ। ਇਸ ਵਾਰੀ ਵੀ ਹੈ ਕਿ ਆਫਰ ਆ ਲਗਾਇਆ ਕਿ ਜਿਹੜਾ ਵੀ ਕਸਟਮਰ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਏਗਾ, ਉਹਨੂੰ ਓਵਰ ਐਂਡ ਅਬਵ ਆਪਾਂ ਇੱਕ ਮਿਕਸਰ ਗ੍ਰਾਈਂਡਰ ਫ੍ਰੀ ਦੇਵਾਂਗੇ।
ਮਤਲਬ ਕਿ 26,990 ਦਾ AC ਹੋਏਗਾ, ਪਲੱਸ ਫਿਟਿੰਗ ਦੇ ਪੈਸੇ 800 ਰੁਪਏ ਉਹ ਵੀ ਉਹਨਾਂ ਦਾ ਬਚੇਗਾ, AC cover ਵੀ, ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਏਗਾ ਤਾਂ ਉਹਨੂੰ ਇੱਕ ਮਿਕਸਰ ਦਿੱਤਾ ਜਾਵੇਗਾ ਸੈਲੋ ਕੰਪਨੀ ਦਾ, ਵਧੀਆ ਕੰਪਨੀ ਦਾ,
ਮਿਕਸਰ ਗ੍ਰਾਈਂਡਰ ਫ੍ਰੀ, ਬਿਲਕੁਲ ਬਿਲਕੁਲ ਬ੍ਰਾਂਡਡ, ਉਹ ਵੀ ਵਿਦ 1 ਇਅਰ ਗਾਰੰਟੀ।
1 ਇਅਰ ਗਾਰੰਟੀ।
ਗਾਰੰਟੀ, ਖਰਾਬ ਹੋ ਗਿਆ ਕੰਪਨੀ ਚੇਂਜ ਕਰਕੇ ਨਵੀਂ ਦੇਗੀ ਜੀ।
ਜੀ ਸੈਮ ਜੀ, ਆਪਾਂ ਇਸ ਤੋਂ ਇਲਾਵਾ ਗੱਲ ਕਰੀਏ ਤਾਂ ਆਪਾਂ ਏਅਰ ਕੰਡੀਸ਼ਨਰ ਦੀ ਗੱਲ ਕਰੀਏ ਤਾਂ ਕਿਹੜੀ ਕਿਹੜੀ ਕੰਪਨੀ ਆਪਣੇ ਅਵੇਲੇਬਲ ਨੇ ਆਪਣੇ?
ਏਅਰ ਕੰਡੀਸ਼ਨਰ ਸਰ ਮੇਰੇ ਕੋਲ 7-8 ਕੰਪਨੀ ਦੇ ਏਅਰ ਕੰਡੀਸ਼ਨਰ ਸਟਾਕ ਦੇ ਵਿੱਚ ਅਵੇਲੇਬਲ ਹੈ। ਤੁਹਾਨੂੰ ਵੋਲਟਾਸ ਦੇ AC ਚਾਹੀਦੇ, ਵੋਲਟਾਸ ਮਿਲ ਜਾਏਗਾ, ਪੈਨਾਸੋਨਿਕ ਮਿਲ ਜਾਏਗਾ, ਹਾਇਰ ਮਿਲ ਜਾਏਗਾ, ਕੈਰੀਅਰ ਮਿਲ ਜਾਏਗਾ, ਹਿਟਾਚੀ ਮਿਲ ਜਾਏਗਾ, ਲੋਇਡ ਮਿਲੇਗਾ, ਬਲੂ ਸਟਾਰ ਮਿਲੇਗਾ, LG ਮਿਲੇਗਾ। ਅੰਡਰ ਵਨ ਰੂਫ ਸਾਡੇ ਕੋਲ 8 ਬ੍ਰਾਂਡਸ ਦੇ ਏਅਰ ਕੰਡੀਸ਼ਨਰ ਅਵੇਲੇਬਲ ਹੈ। ਬੇਸਿਕ ਬ੍ਰਾਂਡਸ ਤੋਂ ਲੈ ਕੇ ਟੌਪ ਮੋਸਟ ਬ੍ਰਾਂਡ ਤੱਕ ਸਾਰੇ ਤਰ੍ਹਾਂ ਦੇ ਬ੍ਰਾਂਡਸ ਤੁਹਾਨੂੰ ਅਵੇਲੇਬਲ।
ਜਿਹੜਾ ਤੁਸੀਂ 26,990 ਰੁਪਏ ਜਿਹੜਾ ਤੁਸੀਂ ਰੇਟ ਦੱਸਿਆ, ਉਹ ਕਿਸੇ ਵਿਸ਼ੇਸ਼ ਕੰਪਨੀ ਦਾ ਜਾਂ ਸਾਰੀਆਂ ਦਾ ਇੱਕੋ ਰੇਟ ਤੁਸੀਂ ਰੱਖਿਆ ਹੋਇਆ ਹੈ?
ਸਰ ਸਟਾਰਟਿੰਗ ਹੈ ਉਹਨਾਂ ਤੋਂ ਔਨਵਰਡ ਹੈ, ਜਿੱਦਾਂ 26,990 ਦਾ 1 ਟਨ ਦਾ ਗੋਦਰੇਜ ਦਾ AC ਹੈ, ਜਿੱਦਾਂ ਬ੍ਰਾਂਡਡ AC ਹੈ, 10 ਸਾਲ ਦੀ ਗਾਰੰਟੀ ਹੈ, ਨਾਲ ਉਹਦੇ ਇੱਕ ਕਵਰ ਫ੍ਰੀ ਹੈ, ਪਲੱਸ ਉਹਦੇ ਨਾਲ ਇੱਕ ਫਿਟਿੰਗ ਫ੍ਰੀ ਹੈ, ਤੇ ਜਿਹੜਾ ਐਡ ਸ਼ੇਅਰ ਕਰਕੇ ਆਏਗਾ ਉਹਦੇ ਲਈ ਮਿਕਸੀ ਫ੍ਰੀ ਹੈ।
ਜੀ, ਚਾਹੇ ਜਿਹੜੀ ਮਰਜ਼ੀ ਕੰਪਨੀ ਤੋਂ ਪ੍ਰੋਡਕਟ ਖਰੀਦੇਗਾ।
ਜਿਹੜੇ ਮਰਜ਼ੀ ਕੰਪਨੀ ਦਾ AC ਲਓ, ਆਫਰਸ ਨਾਲ ਮਿਲਣਗੇ।
ਤਾਂ ਆਫਰਸ ਕਦੋਂ ਤੱਕ ਚੱਲ ਰਹੀਆਂ ਨੇ? ਕੋਈ ਚੰਦ ਦਿਨਾਂ ਲਈ ਦੀਆਂ ਨੇ ਜਾਂ ਸਮਰ ਸੀਜ਼ਨ ਤੱਕ?
ਸਰ ਆਫਰਸ ਦਾ ਬਿਲਕੁਲ ਸਰ, ਦੇਖੋ ਇਹ ਸਿਰਫ ਚੰਦ ਦਿਨਾਂ ਲਈ ਆਫਰ ਲਗਾਉਂਦੇ ਆ, ਰੀਜ਼ਨ ਬੀਇੰਗ ਕਸਟਮਰ ਨੂੰ ਵੀ ਕਰੇਜ਼ ਬਣਿਆ ਰਵੇ, ਪਲੱਸ ਹੁੰਦਾ ਕਿ ਜਿੱਦਾਂ ਜਿੱਦਾਂ ਅੱਗੇ ਸੀਜ਼ਨ ਗਰਮੀ ਦਾ ਵਧੀ ਜਾਣਾ ਹੈ, ਰਸ਼ ਪਈ ਜਾਣਾ ਹੈ, ਫਿਰ ਸਭ ਤੋਂ ਬੜਾ ਜਿਹੜਾ ਪ੍ਰੋਬਲਮ ਉਸ ਸਮੇਂ ਦੇ ਵਿੱਚ ਕੀ ਆਉਂਦੀ ਹੈ ਕਿ ਲੋਕ ਜੋ ਆ ਕੇ ਸਾਨੂੰ ਫੀਡਬੈਕ ਦਿੰਦੇ ਆ ਕਿ ਸਰ AC next day ਲੱਗ ਰਿਹਾ ਹੈ, ਰਸ਼ ਬਹੁਤ ਜ਼ਿਆਦਾ ਪੈ ਗਿਆ ਹੈ, ਫਿਟਿੰਗ ਨਹੀਂ ਸਹੀ ਹੋ ਰਹੀ ਕੁਝ। ਆਪਾਂ ਉਸ ਚੀਜ਼ ਨੂੰ ਦੇਖਦੇ ਇਸ ਕਰਕੇ ਆਫਰ 10-15 ਦਿਨ ਲਈ ਲਗਾ ਰਹੇ ਹਾਂ ਕਿ ਸਾਡੀ ਇੱਕ ਤਾਂ ਆਫਰ ਜਿਹੜੀ ਹੈ 25 ਅਪ੍ਰੈਲ ਤੱਕ ਵੈਲਿਡ ਹੈ ਸਿਰਫ।
ਜਿਵੇਂ ਕਿ ਤੁਸੀਂ ਦੱਸਦੇ ਹੋ ਕਿ ਸ਼ਹਿਰ 'ਚ ਸਭ ਤੋਂ ਸਸਤਾ AC ਤੁਹਾਡੇ ਵੱਲੋਂ ਅਵੇਲੇਬਲ ਕਰਵਾਇਆ ਜਾ ਰਿਹਾ ਹੈ। ਆਪਾਂ ਦੂਜੇ ਪਾਸੇ ਗੱਲ ਕਰੀਏ ਤਾਂ ਬਹੁਤ ਸਾਰੇ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਸਵਾਲ ਵੀ ਹੋਵੇਗਾ ਕਿ ਪਤਾ ਨਹੀਂ ਉੱਤੇ ਸਟਿੱਕਰ ਹੀ ਹੋਣਗੇ, ਕਿਉਂਕਿ ਅੱਜ ਕੱਲ੍ਹ ਆਪਾਂ ਮਾਰਕੀਟ ਦੇ ਵਿੱਚ ਆਪਾਂ ਡੁਪਲੀਕੇਟ ਸਮਾਨ ਦੀ ਗੱਲ ਕਰੀਏ ਤਾਂ ਇਲੈਕਟ੍ਰੋਨਿਕਸ ਨੂੰ ਲੈ ਕੇ ਖਾਸ ਕਰ ਤਾਂ ਬਹੁਤ ਸਾਰਾ ਡੁਪਲੀਕੇਸੀ ਵੀ ਆ ਰਹੀ ਹੈ ਇਸ ਮਾਰਕੀਟ ਦੇ ਵਿੱਚ।
ਸਰ ਸਾਡੇ ਕੋਲ ਤਾਂ ਦੇਖੋ, ਇੱਕ ਤਾਂ ਪਹਿਲੀ ਚੀਜ਼ ਕੋਈ ਆਪਾਂ ਪਿੰਡਾਂ ਦੇ ਵਿੱਚ ਬੈਠ ਕੇ ਕੰਮ ਨਹੀਂ ਕਰ ਰਹੇ, ਐਜੂਕੇਟਿਡ ਆਪ ਵੀ ਹੈ ਤੇ ਸਾਡੇ ਕੋਲ ਕਸਟਮਰ ਵੀ ਐਜੂਕੇਟਿਡ ਆ ਰਿਹਾ। ਜਿੰਨੇ ਵੀ ਪ੍ਰੋਡਕਟ ਹੈਗੇ ਆ ਸਾਰੇ ਪਹਿਲੀ ਤਾਂ ਚੀਜ਼ ਬ੍ਰਾਂਡਡ ਹੈ, ਕੋਈ ਠੱਪੇ ਵਾਲਾ ਮਾਲ ਨਹੀਂ ਹੈ, ਚਾਹੇ ਉਹ LED ਹੈ, ਚਾਹੇ ਉਹ ਫ੍ਰਿਜ ਹੈ, ਚਾਹੇ ਉਹ AC ਹੈ, ਚਾਹੇ ਉਹ ਕੂਲਰ ਹੈ, ਸਾਰੇ ਓਰੀਜਨਲ ਪ੍ਰੋਡਕਟਸ ਵਿਦ ਬਿੱਲ ਸਾਰਿਆਂ ਦੀ। ਜੋ ਸਭ ਤੋਂ ਪਹਿਲੀ ਚੀਜ਼ ਹੈ ਜਿਹੜੀ ਫਿਟਿੰਗ ਹੋਏਗੀ, ਪਹਿਲੀ ਚੀਜ਼ ਤਾਂ ਕੰਪਨੀ ਤੋਂ ਹੋਏਗੀ, ਕੰਪਨੀ ਦਾ ਰਿਪਰੈਜ਼ੈਂਟੇਟਿਵ ਆਏਗਾ ਬਕਾਇਦਾ। ਸਪੋਜ਼ ਕਰੋ ਤੁਸੀਂ ਉਹਨੇ ਕਿ ਹਿਟਾਚੀ ਦਾ AC ਲਗਾ ਲਿਆ, ਹਿਟਾਚੀ ਦਾ AC ਜੇ ਲਗਾ ਲਿਆ, ਤੁਹਾਡੇ ਬਕਾਇਦਾ ਹਿਟਾਚੀ ਦਾ ਤੁਹਾਨੂੰ ਬਿੱਲ ਮਿਲੇਗਾ। ਹਿਟਾਚੀ ਦੀ ਕੰਪਨੀ ਦਾ ਤੁਹਾਡੇ ਮੋਬਾਈਲ ਤੇ ਰਜਿਸਟਰਡ ਨੰਬਰ ਤੇ ਟੋਲ ਫ੍ਰੀ ਤੋਂ ਇੱਕ ਕੰਪਲੇਂਟ ਨੰਬਰ ਆਏਗਾ, ਹਿਟਾਚੀ ਕੰਪਨੀ ਵਾਲਾ ਤੁਹਾਡੇ ਘਰ AC ਲਗਾਉਣ ਆਏਗਾ। ਤਾਂ ਇਸ ਚੀਜ਼ ਲਈ ਤੁਸੀਂ ਬੇਫਿਕਰ ਹੋ ਜਾਓ ਕਿ ਕੋਈ ਫੇਕ ਕੰਮ ਨਹੀਂ ਹੈ, ਜੋ ਵੀ ਪ੍ਰੋਡਕਟਸ ਹੈ ਸਾਰੇ ਓਰੀਜਨਲ ਹੈ।
ਅੱਛਾ ਸੈਮ ਜੀ, ਇੱਕ ਸਵਾਲ ਇਹ ਵੀ ਹੈ ਕਿ ਜਦੋਂ ਤਾਂ ਸ਼ੋਰੂਮ ਦੇ ਮਾਲਕਾਂ ਵੱਲੋਂ ਆਪਣਾ ਸਮਾਨ ਵੇਚਣਾ ਹੁੰਦਾ ਤਾਂ ਲੋਕਾਂ ਨੂੰ ਬਹੁਤ ਸਾਰੇ ਸੁਪਨੇ ਦਿਖਾਏ ਜਾਂਦੇ ਨੇ, ਪਰੰਤੂ ਜਦੋਂ ਸਮਾਨ ਵੇਚ ਦਿੱਤਾ ਜਾਂਦਾ ਹੈ, ਕਸਟਮਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ, ਯਾਨੀ ਕਿ ਸਰਵਿਸ ਨੂੰ ਲੈ ਕੇ ਆਪਾਂ ਗੱਲ ਕਰੀਏ ਤਾਂ ਲੋਕਾਂ ਨੂੰ ਬਹੁਤ ਸਾਰੀਆਂ ਖੱਜਲ ਖੁਆਰੀਆਂ ਦਾ ਸਾਹਮਣਾ ਕਰਨਾ ਪੈਂਦਾ ਜੀ। ਫਿਰ
ਸਰ ਖੱਜਲ ਖਰਾਬੀ ਦੀ ਬਿਲਕੁਲ ਵੀ ਚਾਂਸ ਨਹੀਂ ਆਏਗਾ, because ਮੇਰੇ ਕੋਲ ਸਰਵਿਸ ਦੇ ਲਈ ਅਲੱਗ ਸਟਾਫ ਰੱਖਿਆ ਹੋਇਆ, ਸੇਲਸ ਦੇ ਲਈ ਅਲੱਗ ਸਟਾਫ ਹੈ। ਕਈ ਸ਼ਾਪਕੀਪਰ ਤਾਂ ਕਹਿ ਦਿੰਦੇ ਜੀ ਸਮਾਨ ਵੇਚਤਾ ਸਰ, ਕੋਈ ਕੰਪਲੇਂਟ ਆ ਗਈ, ਆਪਣੇ ਆਪ ਟੋਲ ਫ੍ਰੀ ਤੇ ਰਜਿਸਟਰ ਕਰਾਓ, ਇਹ ਉਹ। ਤੁਹਾਡਾ ਕੰਮ ਕੁਝ ਨਹੀਂ ਹੈ। ਤੁਹਾਡੇ ਕੋਲ ਸਾਡਾ ਮੋਬਾਈਲ ਨੰਬਰ ਰਜਿਸਟਰਡ ਹੈਗਾ, ਤੁਹਾਡੇ ਕੋਲ ਬਿੱਲ ਦੇ ਉੱਤੇ ਸਾਡਾ ਨੰਬਰ ਲਿਖਿਆ, ਬਿੱਲ ਤੇ ਕਾਲ ਕਰੋ, ਮੈਡਮ ਨੂੰ ਐਡਰੈਸ ਲਿਖਾਓ, ਨਾਲ ਹੀ ਮੈਡਮ ਕੰਪਨੀ 'ਚ ਲਿਖਾਏਗੀ। ਵਿਦਇਨ 24 ਆਵਰਸ ਤੁਹਾਨੂੰ ਉਹਦੀ ਪ੍ਰੋਡਕਟ ਦੀ ਸਰਵਿਸ ਮਿਲੇਗੀ।
ਜੀ, ਤੇ ਸੋ 26,990 ਦਾ AC ਹੈ, 8 ਤਰ੍ਹਾਂ ਦੀਆਂ ਕੰਪਨੀਆਂ ਇੱਥੇ ਅਵੇਲੇਬਲ ਨੇ ਤੇ ਨਾਲ ਸੈਲੋ ਕੰਪਨੀ ਦਾ ਜਿਹੜਾ ਮਿਕਸਰ ਮਿਲੇਗਾ, ਪਲੱਸ 1 ਈਅਰ
1 ਈਅਰ ਵਾਰੰਟੀ ਮਿਕਸਰ ਗ੍ਰਾਈਂਡਰ ਦੀ ਵੀ ਨਾਲ ਮਿਲੇਗੀ।
ਓਕੇ ਜੀ, ਤਾਂ ਸੈਮ ਜੀ, ਆਪਾਂ ਕੂਲਰਾਂ ਦੀ ਗੱਲ ਕਰੀਏ, ਕਿਉਂਕਿ ਬਹੁਤ ਸਾਰੇ ਲੋਕਾਂ ਦੀ ਪਹੁੰਚ ਹੈ ਜਿਹੜੀ ਉਹ ਕੂਲਰਾਂ ਤੱਕ ਹੁੰਦੀ ਹੈ, ਤਾਂ ਏਸੀ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ ਕਿ ਖਰੀਦਣਾ, ਕਿਉਂਕਿ ਅੱਜ ਕੱਲ੍ਹ ਮਹਿੰਗਾਈ ਦਾ ਜ਼ਮਾਨਾ ਹੈ। ਸੋ ਕੂਲਰਾਂ ਨੂੰ ਲੈ ਕੇ ਆਪਣੇ ਕੀ ਇੱਥੇ ਆਫਰਸ ਚੱਲ ਰਹੀਆਂ ਨੇ?
ਸਰ, ਕੂਲਰ ਦੇ ਵਿੱਚ ਵੀ ਆਪਣੇ ਕੋਲ ਜਿਹੜੇ ਕੂਲਰਸ ਹੈ, 10,990 ਤੋਂ ਕੂਲਰ ਸਟਾਰਟ ਹੈ ਜੀ। ਚਾਹੇ ਤੁਸੀਂ ਮੈਟਲ ਬਾਡੀ ਚ ਲੈਣਾ ਚਾਹੁੰਦੇ ਹੋ, ਚਾਹੇ ਪਲਾਸਟਿਕ ਬਾਡੀ ਦੇ ਵਿੱਚ ਲੈਣਾ ਚਾਹੁੰਦੇ ਹੋ, ਜੋ ਤੱਕ ਕੂਲਰ ਹੈ, ਕੂਲਰ ਦੇ ਨਾਲ ਤਾਂ ਆਪਾਂ ਮਤਲਬ ਤੁਸੀਂ ਲਗਾਓ, ਸਭ ਤੋਂ ਬੈਸਟ ਆਫਰਸ ਲਗਾਏ ਹੋਏ ਆ।
ਵਾਟਰ ਪਿਉਰੀਫਾਈ ਗਿਫਟ ਕੀਤਾ ਜਾ ਰਿਹਾ ਨਾਲ।
ਬਿਲਕੁਲ, ਇਹ ਕੂਲਰ ਜਿੱਦਾਂ ਆਹ ਵਾਲਾ ਬੜਾ ਹੈਵੀ ਡਿਊਟੀ ਕੂਲਰ ਲੱਗਾ ਹੋਇਆ, ਇਹ ਬੜਾ ਕੂਲਰ 12,990 ਦਾ ਹੈ। ਇਹਦੇ ਨਾਲ ਵਾਟਰ ਫਿਲਟਰ 7000 ਦਾ ਫ੍ਰੀ ਹੈ, ਪਲੱਸ ਜਿਹੜਾ ਤੁਹਾਡੀ ਐਡ ਸ਼ੇਅਰ ਕਰਕੇ ਆ ਗਿਆ, ਉਹਨੂੰ ਨਾਲ ਮਿਕਸਰ ਗ੍ਰਾਈਂਡਰ ਫ੍ਰੀ ਦਿੱਤਾ ਜਾਏਗਾ।
ਮਤਲਬ ਕਿ ਉਹਦੇ ਲਈ ਵੀ ਇੱਕ ਸ਼ੇਅਰਿੰਗ ਗਿਫਟ ਅਲੱਗ ਤੋਂ ਰੱਖਿਆ ਹੋਇਆ। ਇੱਕ ਵਾਰ ਦੁਬਾਰਾ ਮੁੜ ਤੋਂ ਦੁਹਰਾ ਦਿਓ ਜੀ, ਪ੍ਰਾਈਸ ਕੀ ਹੈ ਕੂਲਰ ਦਾ?
12,990 ਤੋਂ ਕੂਲਰ ਸਟਾਰਟ ਹੈ ਜੀ।
12,990 ਤੋਂ ਕੂਲਰ ਸਟਾਰਟ ਹੈ, ਪਲੱਸ 5 ਤੋਂ 6000 ਦਾ ਵਾਟਰ ਪਿਉਰੀਫਾਈ ਗਿਫਟ ਦਿੱਤਾ ਜਾ ਰਿਹਾ ਹੈ ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਏਗਾ ਉਸ ਨੂੰ ਮਿਕਸੀ ਫ੍ਰੀ ਹੈ ਨਾਲ ਜੀ, ਸੈਲੋ ਕੰਪਨੀ ਦੇ ਵੀ, ਬ੍ਰਾਂਡਡ ਕੰਪਨੀ ਦੀ।
2000 ਦੀ ਮਿਕਸੀ ਫ੍ਰੀ ਹੈ।
ਤਾਂ ਇੱਕ ਲਿਪਿਓਰ ਦਾ ਤੁਹਾਡੇ ਵੱਲੋਂ ਪ੍ਰੋਡਕਟ ਦੀ ਸ਼ੁਰੂਆਤ ਕੀਤੀ ਗਈ ਹੈ ਮਿਕਸ। ਸੈਮ ਜੀ, ਇਹਦੀ ਕੀ ਖਾਸੀਅਤ ਹੈ? ਕਿਉਂਕਿ ਜਦੋਂ ਮੈਂ ਤੁਹਾਡੇ ਕੋਲ ਆਇਆ ਸੀ, ਇਹਦੇ ਬਾਰੇ ਕਾਫੀ ਗੱਲਬਾਤ ਚੱਲ ਰਹੀ ਸੀਗੀ।
ਸਰ, ਸਰ, ਇਹ ਇਸ ਟਾਈਮ ਤੇ ਬੇਸਿਕਲੀ ਕੀ ਹੈ, ਜਿੱਦਾਂ ਈਅਰ ਬਾਈ ਈਅਰ ਦੇਖ ਰਹੇ ਹਾਂ ਕਿ ਕਈ ਆਪਣੇ ਜਿੱਦਾਂ ਪੰਜਾਬ ਹੋ ਗਿਆ ਏਰੀਆ ਦੇ ਵਿੱਚ ਨਾ ਬੜੇ ਬੜੇ ਰੂਮਸ ਹੈ, ਪਲਾਸਟਿਕ ਕੂਲਰ ਇੰਨਾ ਜ਼ਿਆਦਾ ਕਾਮਯਾਬ ਨਹੀਂ ਹੁੰਦਾ। ਹੁਣ ਇਸ ਵਾਰ ਆਪਾਂ ਪ੍ਰੋਡਕਟ ਲਾਂਚ ਕੀਤਾ ਹੈ because ਇਹ ਇੱਕ ਹੈਵੀ ਡਿਊਟੀ ਕੂਲਰ ਹੈ। ਇੱਕ ਤਾਂ ਪਹਿਲੇ ਤੁਸੀਂ ਦੇਖੋ, ਕੋਈ ਆ ਨਹੀਂ ਹੈ, ਹੈਵੀ ਬਾਡੀ ਹੈ, 50 ਫੁੱਟ ਤੱਕਰ ਦਾ ਕੂਲਰ ਦਾ ਏਅਰ ਥਰੋ ਹੈ, ਜਾਲੀ ਅੱਗੇ ਲੱਗੀ ਹੈ ਕਿ ਕੋਈ ਬੱਚਾ ਅੰਦਰ ਹੱਥ ਨਾ ਪਾਵੇ, ਕੁਛ ਨਾ ਕਰੇ। ਹਰ ਚੀਜ਼ ਨੂੰ ਦੇਖਦੇ ਰੱਖਿਆ ਗਿਆ ਹੈ ਕਿ ਇਹਦੇ ਚ 3 ਸਪੀਡ ਉਹ ਲਗਾਈ ਹੈ, ਇਨਵਰਟਰ ਤੇ ਕੂਲਰ ਚੱਲ ਸਕਦਾ ਹੈ 10 ਸਾਲ।
ਇਨਵਰਟਰ ਤੇ ਵੀ ਚੱਲ ਸਕਦਾ ਹੈ।
ਇਨਵਰਟਰ ਤੇ ਵੀ ਕੂਲਰ ਚੱਲਦਾ ਹੈ। ਇਹਦੇ ਜਿਹੜੇ ਪੈਡਸ ਵੀ ਹੈ, ਉਹ ਵੀ ਨਹੀਂ ਤੁਹਾਨੂੰ 10 ਸਾਲ ਚੇਂਜ ਕਰਨੇ ਪੈਣੇ ਆ।
ਓਕੇ, ਜਿੱਦਾਂ ਨਹੀਂ ਤਾਂ ਆਪਾਂ ਆਮ ਤੌਰ ਤੇ ਕੂਲਰਾਂ ਦੇ ਵਿੱਚ ਦੇਖਦੇ ਹਾਂ ਕਿ ਹਾਂ, ਜਦੋਂ ਜਦੋਂ ਵੀ ਸੀਜ਼ਨ ਆਉਂਦਾ ਤਾਂ 6 ਮਹੀਨਿਆਂ ਬਾਅਦ, 8 ਮਹੀਨਿਆਂ ਬਾਅਦ ਉਹ ਚੇਂਜ ਕਰਨੇ ਪੈਂਦੇ ਨੇ।
ਫੂਸ ਵਾਲੇ ਪੈਡ ਹੁੰਦੇ ਆ। ਬਿਲਕੁਲ, ਇਸ ਕੂਲਰ ਦੇ ਨਾਲ ਉਹ ਕੋਈ ਪ੍ਰੋਬਲਮ ਨਹੀਂ ਹੈ। ਤੁਸੀਂ ਦੇਖੋ ਨਾ ਗੰਦੀ ਸਮੈਲ ਆਏਗੀ, ਜਦ ਬਾਰਿਸ਼ਾਂ ਪੈਂਦੀਆਂ ਫੂਸ ਗੰਦੀ ਸਮੈਲ ਮਾਰਨਾ ਸ਼ੁਰੂ ਕਰ ਦਿੰਦਾ।
ਸਲਾਬੇ ਦੀ ਸਮੈਲ ਜਿਹੜੀ ਆਉਣ ਲੱਗ ਜਾਂਦੀ ਹੈ ਜੀ।
ਕੁਝ ਨਹੀਂ ਆਏਗਾ ਸਰ, ਉਹ ਕੁਝ ਵੀ ਨਹੀਂ ਆਏਗਾ।
ਤੇ ਸੈਮ ਜੀ, ਆਪਾਂ ਇਹ ਗੱਲਬਾਤ ਕਰ ਰਹੇ ਸੀਗੇ ਕਿ ਆਪਾਂ ਇਸ ਜਾਲੀ ਨੂੰ ਲੈ ਕੇ ਆਪਾਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਰਹੇ ਸੀਗੇ ਕਿ ਇਹਦੇ ਵਿੱਚ ਹਵਾ ਦੀ ਕੋਈ ਦਿੱਕਤ ਪਰੇਸ਼ਾਨੀ ਵੀ ਆਉਂਦੀ ਹੋਏਗੀ?
ਬਿਲਕੁਲ ਸਰ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਏਗੀ। ਇਹ ਕੂਲਰ ਉਹ ਕੂਲਰ ਹੈ ਜਿਹਨੂੰ ਤੁਸੀਂ ਮਈ ਜੂਨ ਦੇ ਵਿੱਚ ਵੀ ਜਦ ਟੈਂਪਰੇਚਰ 50 ਕ੍ਰਾਸ ਕਰ ਜਾਏਗਾ, ਤਦ ਵੀ ਤੁਹਾਨੂੰ ਮਿੰਕ ਬਲੈਂਕਟ ਲੈ ਕੇ ਸੌਣਾ ਪਏਗਾ।
ਮਤਲਬ ਕਿ ਏਸੀਆਂ ਵਾਂਗ ਕੰਮ ਕਰੇਗਾ ਜੀ ਇਹ ਵੀ ਜੀ।
ਏਸੀ ਕੂਲਰਸ ਹੈ ਸਰ ਇਹ।
ਤਾਂ ਇਹ ਇਹਦਾ ਕੀ ਪ੍ਰਾਈਸ ਹੈ ਜੀ ਲਿਫਟ ਦਾ?
ਇਹ ਸਰ 16,990 ਦਾ ਕੂਲਰ ਹੈ।
ਤੇ ਇਹਦੀ ਗਾਰੰਟੀ ਵਾਰੰਟੀ ਕੀ ਹੈ ਜੀ ਫਿਰ?
ਸਰ, 1 ਈਅਰ ਕੰਪਲੀਟ ਵਾਰੰਟੀ ਹੈ, 2 ਈਅਰ ਮੋਟਰ ਵਾਰੰਟੀ ਹੈ ਐਂਡ 2 ਈਅਰ ਪੰਪ ਵਾਰੰਟੀ ਹੈ।
ਤਾਂ ਇਸ ਨਾਲ ਵੀ ਵਾਟਰ ਪਿਊਰੀਫਾਈ ਫ੍ਰੀ ਹੈ ਤੇ ਨਾਲ ਜਿਹੜਾ ਵੀਡੀਓ ਸ਼ੇਅਰ ਕਰੇਗਾ।
ਵਾਟਰ ਪਿਉਰੀਫਾਇਰ ਤੇ ਨਾਲ ਜਿਹੜਾ ਵੀਡੀਓ, ਸਰ, ਇਹ ਪਹਿਲੀ ਉਹ ਹੈ ਕਿ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਏਗਾ, ਮਿਕਸਰ ਗ੍ਰਾਈਂਡਰ ਉਹਨੂੰ ਹੀ ਹੈ। ਕੋਈ ਰੈਂਡਮ ਕਸਟਮਰ ਆਂਦਾ, ਉਹਨੂੰ ਆਰਓ ਤਾਂ ਆਪਾਂ ਫ੍ਰੀ ਦਵਾਂਗੇ ਹੀ ਦਵਾਂਗੇ, ਬਟ ਜੇ ਉਹ ਆਪਣੇ ਪੇਜ ਤੋਂ ਸਾਨੂੰ ਆ ਕੇ ਦਿਖਾਏਗਾ ਆਪਣੀ ਆਈਡੀ ਤੋਂ ਕਿ ਉਸ ਬੰਦੇ ਨੇ ਸਾਡੀ ਵੀਡੀਓ ਸ਼ੇਅਰ ਕੀਤੀ ਹੋਈ ਹੈ, ਤਾਂ ਉਹਨੂੰ ਮਿਲੇਗਾ। ਵੀ ਨਹੀਂ ਹੈ ਕਿ ਆ ਕੇ ਇੱਥੇ ਸ਼ੇਅਰ ਕਰਤੀ ਤਾਂ ਗਿਫਟ ਨਹੀਂ ਹੈ, ਘਰੋਂ ਸ਼ੇਅਰ ਕਰਕੇ ਆਏਗਾ ਉਹ ਤਾਂ।
ਅੱਛਾ ਸੈਮ ਜੀ, ਇਹ ਸਿਰਫ ਇਹ ਕੀ ਹੈ ਕਿ ਹੁਸ਼ਿਆਰਪੁਰ ਸ਼ਹਿਰ ਦੇ ਜ਼ਿਲ੍ਹੇ ਦੇ ਲੋਕਾਂ ਲਈ ਹੈ ਜਾਂ ਆਲ ਓਵਰ ਪੰਜਾਬ ਦੇ ਵਿੱਚ ਸਾਰੇ ਲਈ?
ਸਰ, ਆਲ ਓਵਰ ਪੰਜਾਬ, ਹਿਮਾਚਲ ਪ੍ਰਦੇਸ਼, ਸਾਰੇ ਜਗ੍ਹਾ ਦੇ ਲਈ ਵੈਲਿਡ ਹੈ। ਤੁਸੀਂ ਸਾਡੇ ਕੋਲ ਕੋਈ ਵੀ ਪ੍ਰੋਡਕਟ 0% ਕਿਸ਼ਤਾਂ ਤੇ ਕਰਾਉਣਾ ਚਾਹੁੰਦੇ ਹੋ, ਤੁਹਾਡੇ ਕੋਲ ਉਹ ਵੀ ਆਫਰ ਦੇ ਵਿੱਚ ਹੈ। ਇਸ ਟਾਈਮ ਤੇ ਆਪਾਂ ਆਫਰ ਲਗਾਈ ਹੈ ਕਿ ਕੋਈ ਵੀ ਕਸਟਮਰ ਦੇ ਕੋਲ ਅਗਰ ਕਾਰਡ ਬਜਾਜ ਦਾ ਨਹੀਂ ਬਣਿਆ, ਫ੍ਰੀ ਆਫ ਕਾਸਟ ਉਹਦਾ ਕਾਰਡ ਬਣਾਵਾਂਗੇ।
Free of cost.
Usually ਉਹਦੀ ਕਾਸਟ ਜਿਹੜੀ ਹੈ 650 ਰੁਪੀਸ ਹੈ।
ਜੀ।
ਜਿਹੜਾ ਕਾਰਡ ਹੈ, ਕਾਰਡ ਵੀ ਟੋਟਲੀ ਫ੍ਰੀ ਬਣਾਇਆ ਜਾਏਗਾ। ਉਹਦੇ ਤੋਂ ਬਾਅਦ 0% ਰੇਟ ਆਫ ਇੰਟਰਸਟ ਤੇ ਮਿਲੇਗਾ ਤੇ ਕਿੱਥੋਂ ਵੀ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਕੋਈ ਵੀ ਕਸਟਮਰ ਆ ਜਾਂਦਾ ਹੈ, ਉਹਨੂੰ ਆਪਾਂ ਫਾਈਨਾਂਸ ਤੇ 0% ਦਾ। ਸਪੋਜ਼ ਕਰੋ ਜਿੱਦਾਂ ਹੁਣ ਕੋਈ ਕੂਲਰ ਆਪਾਂ 16,990 ਦਾ ਕੂਲਰ ਹੈ, ਉਹਨੇ 1000 ਰੁਪਏ ਡਾਊਨ ਪੇਮੈਂਟ ਦੇ ਦਿੱਤੀ, 16,000 ਰਹਿ ਗਿਆ, ਇਹਦੀਆਂ 2000 ਦੀਆਂ 8 ਕਿਸ਼ਤਾਂ ਬਣਨਗੀਆਂ।
ਜੀ। ਜੀ।
ਨਾ ਕੋਈ ਪ੍ਰੋਸੈਸਿੰਗ ਫੀਸ ਪਏਗੀ, ਨਾ ਕੋਈ ਕਾਰਡ ਦਾ ਖਰਚਾ ਪਏਗਾ। ਪਲੱਸ ਪੂਰੇ ਪੰਜਾਬ ਦੇ ਕੋਈ ਵੀ ਜ਼ਿਲ੍ਹੇ ਦਾ ਕਸਟਮਰ ਆ ਜਾਏ, ਭਾਵੇਂ ਹਿਮਾਚਲ, ਜਿੱਦਾਂ ਹੁਣ ਨਾਲ ਲੱਗਦਾ ਕੋਈ ਹਿਮਾਚਲ ਤੋਂ ਕਸਟਮਰ ਆ ਜਾਂਦਾ, ਉਹਦੇ ਕੋਲ ਜੇ ਬਜਾਜ ਦਾ ਕਾਰਡ ਬਣਿਆ, ਚਾਹੇ ਉਹ ਆਊਟ ਆਫ ਸਿਟੀ ਵੀ ਬਣਿਆ ਹੋਇਆ, ਤਾਂ ਵੀ ਉਹਨੂੰ ਆਪਾਂ ਬਜਾਜ ਫਾਈਨਾਂਸ ਦੇ ਵਿੱਚ ਕਰਕੇ ਦੇਵਾਂਗੇ।
ਜੀ, ਮਤਲਬ ਇਹ ਵੀ ਇੱਕ ਗ੍ਰਾਹਕਾਂ ਲਈ, ਆਮ ਲੋਕਾਂ ਲਈ ਇੱਕ ਵੱਡਾ ਬੈਨੀਫਿਟ ਹੈ ਕਿ ਜਿਹਨਾਂ ਦਾ ਬਜਾਜ ਕਾਰਡ ਨਹੀਂ ਵੀ ਬਣਿਆ, ਉਹ ਮੌਕੇ ਤੇ ਔਨ the spot ਬਣਾ ਦਿੱਤਾ ਜਾਵੇਗਾ ਤੇ ਜਿਹੜੀ 650 ਰੁਪੀਸ ਉਹਦੀ ਫੀਸ ਲੱਗਦੀ ਹੈ, ਉਹ ਵੀ ਬਿਲਕੁਲ ਨਹੀਂ ਲੱਗੇਗੀ।
ਔਨ the spot ਬਣਾ ਵੀ ਸਕਦੇ ਆ ਉਹ ਵੀ ਫਿਰ। ਬਿਲਕੁਲ ਬਿਲਕੁਲ
ਸੋ ਇੱਕ ਬਹੁਤ ਵੱਡਾ ਬੈਨੀਫਿਟ ਹੈ ਗ੍ਰਾਹਕਾਂ ਦੇ ਲਈ। ਸੋ ਵੀਡੀਓ ਨੂੰ ਜ਼ਰੂਰ ਵੇਖੋ, ਜ਼ਰੂਰ ਸਾਂਝੇ ਕਰੋ, ਕਿਉਂਕਿ ਇਸ ਵਿੱਚ ਜੇਕਰ ਤੁਹਾਡਾ ਫਾਇਦਾ ਹੁੰਦਾ ਤਾਂ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਹਰ ਇੱਕ ਜਾਣਕਾਰੀ ਹੈ ਜਿਹੜੀ ਉਹ ਕਸਟਮਰ ਤੱਕ ਸਹੀ ਢੰਗ ਦੇ ਨਾਲ ਪਹੁੰਚਾਈ ਜਾਵੇ।
ਬਿਲਕੁਲ ਸਰ, ਬਿਲਕੁਲ। ਦੇਖੋ ਹੁਣ ਅਭੀ ਬੈਨੀਫਿਟ ਇੱਕ ਹੋਰ ਹੈ, ਜਿੱਦਾਂ ਸਪੋਜ਼ ਕਰੋ ਹੁਣ ਕੋਈ ਹੁਸ਼ਿਆਰਪੁਰ ਡਿਸਟ੍ਰਿਕਟ ਦਾ ਕਸਟਮਰ ਹੈ, ਉਹਦੇ ਰਿਲੇਟਿਵਸ ਕੋਈ ਸਪੋਜ਼ ਕਰੋ ਫਗਵਾੜੇ ਹੈ, ਕਿਸੇ ਦੇ ਰਿਲੇਟਿਵਸ ਜਲੰਧਰ ਹੈ, ਉਹ ਹੁਣ ਕਈ ਵਾਰੀ ਜਲੰਧਰ ਫਗਵਾੜਾ ਦੇ ਵਿੱਚ ਆਫਰ ਨਹੀਂ ਲੱਗਾ ਹੁੰਦਾ, ਸਾਨੂੰ ਫੋਨ ਆਂਦਾ ਹੈ ਕਿ ਸਰ, ਸਾਡੇ ਲਈ ਕੋਈ ਆਫਰ ਹੈਗਾ ਫਾਈਨਾਂਸ ਦਾ?
ਜੀ। ਜੀ।
ਉਹਨਾਂ ਲਈ ਵੀ ਜੇ ਉਹਨਾਂ ਦਾ ਬਜਾਜ ਦਾ ਕਾਰਡ ਬਣਿਆ ਹੈ, ਤਾਂ ਉਹ ਵੀ ਆ ਕੇ ਇੱਥੋਂ ਫਾਈਨਾਂਸ ਕਰਾ ਕੇ ਮੇਰੇ ਕੋਲੋਂ ਸਾਰੇ ਆਫਰ ਅਵੇਲ ਕਰ ਸਕਦੇ।
ਅੱਛਾ ਸੈਮ ਜੀ, ਟਰਾਂਸਪੋਰਟੇਸ਼ਨ ਦੀ ਗੱਲਬਾਤ ਕਰੀਏ ਤਾਂ ਅਵੇਲੇਬਿਲਟੀ ਹੈ ਉਹ ਵੀ ਆਪਣੇ ਕੋਲ?
ਬਿਲਕੁਲ ਸਰ, ਜੇ ਤਾਂ 10-15 ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਕੋਈ ਵੀ ਕਸਟਮਰ ਸਾਡੇ ਕੋਲ ਆਏਗਾ, ਉਸ ਬੰਦੇ ਨੂੰ ਆਪਾਂ ਘਰ ਪਹੁੰਚ ਫ੍ਰੀ ਦੇਵਾਂਗੇ। ਜੇ ਏਸੀ ਲਗਾਉਂਦਾ ਹੈ, ਉੱਥੇ ਏਸੀ ਫ੍ਰੀ ਪਹੁੰਚੇਗਾ, ਲਗਾ ਕੇ ਕੰਪਨੀ ਦਾ ਬੰਦਾ ਉੱਥੇ ਆਏਗਾ।
ਮਤਲਬ ਕਿ 10 ਕਿਲੋਮੀਟਰ ਤੋਂ ਲੈ ਕੇ 15 ਕਿਲੋਮੀਟਰ ਦੇ ਘੇਰੇ ਦੇ ਵਿੱਚ,
ਕਵਰ 15 ਕਿਲੋਮੀਟਰ ਤੱਕ ਤੁਹਾਡੇ ਘਰ ਦੇ ਵਿੱਚ ਸਮਾਨ ਚੱਲਦਾ ਮਿਲੇਗਾ।
ਮਤਲਬ ਕਿ ਜੇ ਇੱਥੋਂ ਕੋਈ BATRA ELECTRONICS ਤੋਂ ਕੋਈ ਕਿਸੇ ਵੀ ਤਰ੍ਹਾਂ ਦੀ ਖਰੀਦਦਾਰੀ ਕਰਦਾ, ਆਪਾਂ ਕਹਿ ਸਕਦੇ ਹਾਂ ਕਿ ਜਿਵੇਂ ਕਿ ਏਸੀ ਦੀ ਗੱਲ ਕੀਤੀ ਸੀ ਕਿ 26,990 ਪ੍ਰਾਈਸ ਤੁਸੀਂ ਦੱਸਿਆ ਸੀ, ਪਲੱਸ ਫਿਟਿੰਗ ਦਾ 800 ਰੁਪਈਆ, 1000 ਰੁਪਈਆ ਬਚਦਾ ਹੈ, ਏਸੀ ਕਵਰ ਵੀ ਤੁਸੀਂ ਦਿੰਦੇ ਹੋ, ਟਰਾਂਸਪੋਰਟੇਸ਼ਨ ਵੀ, ਕੁੱਲ ਮਿਲਾ ਕੇ ਇੱਕ ਪ੍ਰੋਡਕਟ ਪਿੱਛੇ ਆਪਾਂ ਕਹਿ ਸਕਦੇ ਕਿ 2-4 ਹਜ਼ਾਰ ਦਾ ਉਹਨਾਂ ਦਾ ਖਰਚਾ ਹੋਰ ਵੀ ਬਚ ਸਕਦਾ ਜੀ। ਇਹ
ਬਿਲਕੁਲ ਸਰ, ਬਚਿਆ। ਤੁਸੀਂ ਦੇਖੋ, ਜੇ ਹੁਣ ਸਪਲਿਟ ਏਸੀ ਹੀ ਵਿੰਡੋ ਏਸੀ ਦੇ ਰੇਟ ਤੇ, ਨਹੀਂ ਤਾਂ ਯੂਜੂਅਲੀ ਜਿਹੜਾ ਵਿੰਡੋ ਏਸੀ, ਬਿਲਕੁਲ, ਹੁਣ 23-24 ਹਜ਼ਾਰ ਰੁਪਏ ਤੋਂ ਵਿੰਡੋ ਏਸੀ ਸਟਾਰਟ ਹੁੰਦਾ ਹੈ।
ਨਾਲ ਗਿਫਟ ਵੀ ਮਿਲ ਰਿਹਾ ਹੈ। ਜੀ।
ਉਹਦੇ ਨਾਲ ਸਰ ਜੇ ਮਿਕਸਰ ਗ੍ਰਾਈਂਡਰ ਤੁਸੀਂ ਇਹਦੀ ਕਾਸਟ ਦਿਖਾਉਂਗੇ, 2000 ਤੋਂ ਘੱਟ ਕੋਈ ਮਿਕਸਰ ਗ੍ਰਾਈਂਡਰ ਨਹੀਂ ਆਂਦਾ। ਫਿਟਿੰਗ ਦਾ 5-700 ਰੁਪਏ ਲੱਗਦਾ ਹੈ, ਕਵਰ ਲਗਾਉਂਗੇ ਉਹਦੇ, ਟਰਾਂਸਪੋਰਟੇਸ਼ਨ 15 ਕਿਲੋਮੀਟਰ ਦੀ ਲਗਾਉਂਗੇ, 3-400 ਰੁਪਏ ਟਰਾਂਸਪੋਰਟੇਸ਼ਨ ਦਾ ਵੀ ਲੱਗਦਾ ਹੈ। ਜੇ ਤੁਹਾਨੂੰ ਉਹ ਪ੍ਰੋਡਕਟ 26,990 ਚ ਪਹੁੰਚਦਾ, ਆਪਾਂ ਤੁਹਾਨੂੰ ਸਪਲਿਟ ਉਸ ਰੇਟ ਤੇ ਦੇ ਰਹੇ ਹਾਂ, ਤਾਂ ਤੁਸੀਂ ਆਪ ਦੇਖ ਲਓ ਆਫਰ ਕਿੰਨੇ ਜੈਨੂਇਨ ਹੈ।
ਜੀ, ਤਾਂ ਸੈਮ ਜੀ, LEDs ਦੀ ਵੀ ਗੱਲਬਾਤ ਚੱਲ ਰਹੀ ਸੀ ਕਿ LED ਦੇ ਜਿਹੜੇ ਪ੍ਰੋਡਕਟ ਤੁਹਾਡੇ ਵੱਲੋਂ ਇੱਥੇ ਅਵੇਲੇਬਲ ਨੇ, ਉਹਨਾਂ ਤੇ ਵੀ ਤੁਸੀਂ ਸਕੀਮ ਵਗੈਰਾ ਲੈ ਕੇ ਆਏ ਹੋ ਗ੍ਰਾਹਕਾਂ ਦੇ ਲਈ, ਤੇ ਇਸ ਬਾਰੇ ਵੀ ਜ਼ਰੂਰ ਜਾਣਕਾਰੀ ਸਾਂਝੀ ਕਰ ਦਿਓ ਕਿ LED ਤੇ ਕੀ ਕੀ ਲੈ ਕੇ ਆਏ ਹੋ ਤੇ ਕੰਪਨੀ ਦੱਸ ਦਿਓ ਖਾਸ ਕਰ।
ਸਰ, ਸਾਡੇ ਕੋਲ ਬ੍ਰਾਂਡਡ LEDs ਦੇ ਵਿੱਚ ਸਟਾਕ ਅਵੇਲੇਬਲ ਹੈ। ਪਹਿਲੀ ਚੀਜ਼, ਆਪਾਂ ਠੱਪੇ ਵਾਲਾ ਮਾਲ ਨਹੀਂ ਵੇਚਦੇ, ਜੋ ਕਈ ਤੁਸੀਂ ਦੇਖਿਆ ਹੋਣਾ ਡੁਪਲੀਕੇਸੀ ਦੇ ਵਿੱਚ ਕਿ ਬਾਜ਼ਾਰ ਦੇ ਵਿੱਚ ਡੁਪਲੀਕੇਟ LEDs ਮਿਲ ਰਹੀਆਂ, ਕਿਸੇ ਦੇ ਉੱਤੇ ਸਟਿੱਕਰ ਪੇਸਟਡ ਹੈ, ਕੁਝ ਉਹ ਨਹੀਂ। ਫੁੱਲ ਮਾਲ ਸਾਡੇ ਕੋਲੋਂ ਬ੍ਰਾਂਡਡ ਮਿਲੇਗਾ, ਵਿਦ ਬਿੱਲ ਮਟੀਰੀਅਲ ਮਿਲੇਗਾ, ਰਿਟਰਨ ਦੇ ਵਿੱਚ ਤੁਹਾਨੂੰ ਰਿਪਲੇਸਮੈਂਟ ਵਾਰੰਟੀ ਨਾਲ ਮਿਲੇਗੀ।
ਜੀ, ਤਾਂ ਇਹਨਾਂ ਦੀ ਕਿੰਨੇ ਟਾਈਮ ਦੀ ਗਾਰੰਟੀ ਵਾਰੰਟੀ ਹੁੰਦੀ ਹੈ?
ਸਰ, ਇਹ ਜਿੱਦਾਂ ਹੁਣ 40 ਇੰਚ ਦੀ LED ਹੈ, 14,990 ਤੋਂ ਸਟਾਰਟ ਹੈ। 14,990 ਦੇ ਵਿੱਚ 40 ਇੰਚ ਦੀ ਤੁਹਾਨੂੰ LED ਮਿਲੇਗੀ। ਉਹਦੇ ਨਾਲ ਵੀ ਆਪਾਂ ਵਾਟਰ ਫਿਲਟਰ ਫ੍ਰੀ ਲਗਾਇਆ ਹੋਇਆ। ਕੋਈ ਵੀ ਐਡ
ਮਤਲਬ ਕਿ LED ਵੀ ਜੇਕਰ ਕੋਈ ਖਰੀਦਦਾਰੀ ਕਰਦਾ ਹੈ 40 ਇੰਚੀ ਦੀ 14,990 ਦੀ ਤੇ ਪਲੱਸ 6000 ਦਾ ਵਾਟਰ ਪਿਉਰੀਫਾਈ ਇਹਦੇ ਨਾਲ ਵੀ ਫ੍ਰੀ ਹੈ ਜੀ।
ਐਡ ਸ਼ੇਅਰ ਕਰਕੇ ਆਏ ਤਾਂ ਮਿਕਸੀ ਵੀ ਨਾਲ ਮਿਲੇਗੀ।
ਮਿਕਸਰ ਫ੍ਰੀ ਹੈ। ਤਾਂ ਮਤਲਬ ਕਿ ਹਰ ਇੱਕ ਪ੍ਰੋਡਕਟ ਤੇ ਹੈ ਜੀ ਐਡ ਸ਼ੇਅਰਿੰਗ ਵਾਲਾ, ਸੋ ਐਡ ਨੂੰ ਜ਼ਰੂਰ ਜਿਹੜਾ ਸ਼ੇਅਰ ਕਰੋ। ਜੇਕਰ ਤੁਸੀਂ ਇੱਥੇ ਖਰੀਦਦਾਰੀ ਕਰਨ ਦੇ ਲਈ ਆਉਂਦੇ ਹੋ, ਤੁਹਾਡਾ ਜ਼ਰੂਰ ਵੱਡਾ ਮੁਨਾਫਾ ਹੋਵੇਗਾ। ਤੇ ਸੈਮ ਜੀ, ਆਨਲਾਈਨ ਦੇ ਮੁਕਾਬਲੇ ਆਪਾਂ ਗੱਲਬਾਤ ਕਰੀਏ ਤਾਂ ਜਦੋਂ ਕੋਈ ਵੀ ਵਿਅਕਤੀ ਆਪਣੇ ਘਰ ਤੋਂ ਤੁਰਦਾ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਖਰੀਦਦਾਰੀ ਕਰਨ ਲਈ, ਚਾਹੇ ਕੂਲਰ ਹੈ, ਚਾਹੇ ਏਸੀ ਹੈ, ਚਾਹੇ LED ਹੈ, ਚਾਹੇ ਰੈਫਰੀਜਰੇਟਰ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੋਡਕਟ ਹੈ, ਤਾਂ ਆਨਲਾਈਨ ਉਹ ਜ਼ਰੂਰ ਸਰਚ ਕਰਦਾ ਕਿ ਆਨਲਾਈਨ ਪ੍ਰਾਈਸ ਕੀ ਹੈ। ਆਨਲਾਈਨ ਮੁਕਾਬਲੇ ਤੇ ਆਪਾਂ ਤੁਹਾਡੀ ਗੱਲ ਕਰੀਏ ਤਾਂ BatraElectronics ਕਿੱਥੇ ਸਟੈਂਡ ਕਰਦਾ ਜੀ?
ਸਰ, ਤੁਸੀਂ ਦੇਖੋ, ਅੱਜ ਦੀ ਡੇਟ 'ਚ ਜਿਹੜਾ ਕਸਟਮਰ ਹੈ, ਉਹ ਸਾਰੇ ਜਿਹੜੇ ਕਸਟਮਰ ਹੈ ਐਜੂਕੇਟਿਡ ਹੈ, ਸਿਆਣਾ ਕਸਟਮਰ ਹੈ। ਪ੍ਰੋਡਕਟ ਕੋਈ ਵੀ ਜਿਹੜਾ ਮਾਰਕੀਟ 'ਚ ਲੈਣਾ ਆਂਦਾ ਹੈ ਨਾ, ਉਹ ਇੱਕ ਦਿਨ ਪਹਿਲੇ ਰਾਤ ਨੂੰ ਆਪਣੇ ਮੋਬਾਈਲ ਤੇ ਉਹਦਾ ਆਈਡੀਆ ਲੈ ਲੈਂਦਾ ਕਿ ਰੇਟ ਕੀ ਹੈ। ਕਸਟਮਰ ਸਾਡੇ ਕੋਲੋਂ ਪਰਚੇਸ ਕਸਟਮਰ ਪ੍ਰੋਡਕਟ ਤਾਂ ਹੀ ਕਰੇਗਾ ਜੇ ਸਾਡਾ ਆਨਲਾਈਨ ਨਾਲੋਂ ਸਸਤਾ ਹੋਏਗਾ। ਸਾਡੀ ਉਹਦੀ ਰਿਟਰਨ ਗਾਰੰਟੀ ਹੈ। ਕੋਈ ਵੀ ਪ੍ਰੋਡਕਟ ਤੁਸੀਂ ਬੈਠੇ ਬੈਠੇ ਸੇਮ ਮਾਡਲ ਆਨਲਾਈਨ ਖੋਲ ਕੇ ਦੇਖੋ, ਸਾਡਾ ਪ੍ਰੋਡਕਟ ਉਹਦੇ ਨਾਲੋਂ 1000 2000 ਰੁਪਏ ਸਸਤਾ ਹੀ ਹੋਏਗਾ।
ਆਨਲਾਈਨ ਦੇ ਮੁਕਾਬਲੇ ਵੀ BatraElectronics ਮਤਲਬ ਕਿ ਤਿੰਨ ਤਰ੍ਹਾਂ ਦਾ ਫਾਇਦਾ ਕਰ ਰਿਹਾ, ਚਾਰ ਤਰ੍ਹਾਂ ਦਾ।
ਆਨਲਾਈਨ ਨਾਲੋਂ ਸਸਤਾ, ਗਿਫਟ ਵੀ, ਸਭ।
ਗਿਫਟ ਵੀ ਹੈ, ਆਨਲਾਈਨ ਤੋਂ ਵੀ ਆਨਲਾਈਨ ਨਾਲੋਂ ਸਸਤਾ ਹੈ ਤੇ ਫਿਟਿੰਗ ਵੀ ਪਲੱਸ ਫ੍ਰੀ ਆ ਰਹੀ ਹੈ।
ਬਿਲਕੁਲ, ਔਰ ਦੂਸਰੀ ਚੀਜ਼ ਕੀ ਹੈ?
ਹਾਂਜੀ।
ਦੂਸਰੀ ਚੀਜ਼ ਕੀ ਹੈ ਸਰ, ਆਨਲਾਈਨ ਦੇ ਵਿੱਚ ਅੱਜਕੱਲ ਤੁਸੀਂ ਦੇਖ ਰਹੇ ਹੋ ਬਹੁਤ ਸੋਸ਼ਲ ਮੀਡੀਆ ਤੇ ਆ ਰਿਹਾ, ਫਲਿੱਪਕਾਰਟ ਤੇ ਆਰਡਰ ਕੁਝ ਕਰ ਦੋ, ਡੱਬੇ ਦੇ ਵਿੱਚ ਕੁਝ ਆ ਰਿਹਾ ਹੈ। ਆਨਲਾਈਨ ਦਾ ਡੇ ਬਾਈ ਡੇ ਬਿਜ਼ਨਸ ਡਾਊਨ ਜਾ ਰਿਹਾ, ਆਫਲਾਈਨ ਫੇਰ ਇਸੇ ਕਰਕੇ ਵੱਧ ਰਿਹਾ ਕਿਉਂਕਿ ਆਫਰਸ ਕਸਟਮਰ ਨੂੰ ਮਿਲਦੇ ਆ, ਆਨਲਾਈਨ 'ਚ ਆਫਰ ਕੁਝ ਨਹੀਂ ਹੈ। ਪਲੱਸ ਸਾਰਾ ਕੁਝ ਰਿਟਰਨ ਦੇ ਵਿੱਚ ਹੈ। ਹੁਣ ਜਿੱਦਾਂ ਇਹ LED ਹੈ, ਇਹ LED ਦੀ ਰਿਪਲੇਸਮੈਂਟ ਵਾਰੰਟੀ ਹੈ, ਬਿੱਲ ਪੱਕਾ ਨਾਲ ਮਿਲਣਾ ਹੈ। ਤੁਸੀਂ ਨਾਲ ਤੁਹਾਨੂੰ 1 ਸਾਲ ਦੀ ਰਿਪਲੇਸਮੈਂਟ ਗਾਰੰਟੀ ਮਿਲਣੀ ਹੈ। ਤੁਹਾਡੀ LED ਦੀ ਫਿਜ਼ੀਕਲ ਡੈਮੇਜ ਨਹੀਂ ਹੋਣੀ ਚਾਹੀਦੀ। LED ਦੇ ਵਿੱਚ ਇੱਕ ਸਪੌਟ ਵੀ ਆ ਜਾਏਗਾ, ਕੰਪਨੀ LED ਬਦਲ ਕੇ ਨਵੀਂ ਦੇਗੀ।
ਅੱਛਾ, ਜਿਵੇਂ ਕਿ ਏਸੀ ਦਾ ਤੁਸੀਂ ਦੱਸਿਆ ਗਿਆ ਕਿ ਇਹਦੀ ਫਿਟਿੰਗ ਆ ਫ੍ਰੀ ਆਫ ਕੋਸਟ ਹੈ, ਤੇ LED fitting we free of cost ਹੈ ਕਿ
LED ਦੀ ਵੀ ਫਿਟਿੰਗ ਫ੍ਰੀ ਹੈ sir, fitting will be free for every product.
ਮਤਲਬ ਕਿ ਕੁਝ ਵੀ ਹੈ, ਹਰ ਇੱਕ ਪ੍ਰੋਡਕਟ।
ਬਿਲਕੁਲ, ਕੋਈ ਵੀ ਪ੍ਰੋਡਕਟ ਦੇ ਲਓਗੇ, ਤੁਹਾਨੂੰ ਫਿਟਿੰਗ ਫ੍ਰੀ ਮਿਲੇਗੀ।
ਜੀ ਸੈਮ ਜੀ, ਆਜੋ ਆਪਾਂ ਉਧਰ ਡੀਪ ਫਰੀਜ਼ਰ ਦੀ ਗੱਲਬਾਤ ਚੱਲ ਰਹੀ ਸੀ ਕਿ ਡੀਪ ਫਰੀਜ਼ਰ ਵੀ ਆਪਣੇ ਕੋ ਤੇ ਕਾਫੀ ਜ਼ਿਆਦਾ ਜਿਹੜੀ ਉਹ ਵੱਡੀ ਗਿਣਤੀ ਦੇ ਵਿੱਚ ਪਏ ਹੋਏ ਨੇ। ਤਾਂ ਆਪਾਂ ਦੇਖੀਏ ਕਿ ਜਦੋਂ ਸਮਰ ਸੀਜ਼ਨ ਆਉਂਦਾ ਹੈ ਜਾਂ ਵਿਆਹ ਸ਼ਾਦੀਆਂ ਦਾ ਮੌਸਮ ਵੀ ਜਿਹੜਾ ਸ਼ੁਰੂ ਹੋ ਜਾਂਦਾ ਇਸ ਦੌਰਾਨ, ਤੇ ਡੀਪ ਫਰੀਜ਼ਰ ਤੇ ਕੀ ਸਕੀਮ ਚੱਲ ਰਹੀ ਹੈ ਜੀ?
ਸਰ, ਸਾਡੇ ਕੋਲ ਡੀਪ ਫਰੀਜ਼ਰ ਦੇ ਵਿੱਚ ਵੀ ਹਰ ਤਰ੍ਹਾਂ ਦੀ ਰੇਂਜ ਅਵੇਲੇਬਲ ਹੈ। ਕਸਟਮਰ ਗਲਾਸ ਟੌਪ ਚਾਹੁੰਦਾ ਹੈ, ਕਸਟਮਰ ਨੂੰ ਗਲਾਸ ਟੌਪ ਵਾਲੇ ਵੀ ਡੀਪ ਫਰੀਜ਼ਰ ਮਿਲ ਜਾਣਗੇ। ਕਸਟਮਰ ਨੂੰ ਹਾਰਡ ਟੌਪ ਫਰੀਜ਼ਰ ਚਾਹੀਦਾ ਹੈ, ਹਾਰਡ ਟੌਪ ਫਰੀਜ਼ਰ ਵੀ ਮਿਲ ਜਾਏਗਾ। ਵਿਜ਼ੀ ਕੂਲਰ ਚਾਹੀਦਾ ਹੈ, ਸਾਡੇ ਕੋਲ ਵਿਜ਼ੀ ਕੂਲਰ ਵੀ ਅਵੇਲੇਬਲ ਹੈ। ਵਾਟਰ ਡਿਸਪੈਂਸਰ ਚਾਹੀਦਾ ਹੈ, ਵਾਟਰ ਡਿਸਪੈਂਸਰ ਵੀ ਅਵੇਲੇਬਲ ਹੈ। ਹਰ ਤਰ੍ਹਾਂ ਦੇ, ਚਾਹੇ ਕਮਰਸ਼ੀਅਲ ਰੈਫਰੀਜਰੇਸ਼ਨ ਚਾਹੀਦੀ ਹੈ, ਚਾਹੇ ਡੋਮੈਸਟਿਕ ਰੈਫਰੀਜਰੇਸ਼ਨ ਚਾਹੀਦੀ ਹੈ, ਸਾਡੇ ਕੋਲ ਹਰ ਤਰ੍ਹਾਂ ਦਾ ਪ੍ਰੋਡਕਟ ਸਟਾਕ।
ਤੇ ਇਹਦੇ ਕਿੰਨੇ ਕੁ ਬ੍ਰਾਂਡ ਅਵੇਲੇਬਲ ਨੇ ਆਪਣੇ ਕੋਲ?
ਸਰ, ਇਹਦੇ ਵੀ ਮੇਰੇ ਕੋਲ ਤਿੰਨ ਬ੍ਰਾਂਡਸ ਦੇ ਡੀਪ ਫਰੀਜ਼ਰਸ ਅਵੇਲੇਬਲ। ਮੇਰੇ ਕੋਲ ਤੁਹਾਨੂੰ ਹਾਇਰ ਦਾ ਬ੍ਰਾਂਡ ਵੀ ਮਿਲ ਜਾਏਗਾ, ਵੋਲਟਾਸ ਦੇ ਵੀ ਡੀਪ ਫਰੀਜ਼ਰਸ ਮਿਲ ਜਾਣਗੇ, ਬਲੂ ਸਟਾਰ ਦੇ ਵੀ ਮਿਲ ਜਾਣਗੇ, ਸਾਰੇ ਬ੍ਰਾਂਡਡ ਡੀਪ ਫਰੀਜ਼ਰ।
ਆਪਾਂ ਪ੍ਰਾਈਸ ਦੀ ਗੱਲ ਕਰੀਏ ਅਦਰ ਮਾਰਕੀਟ ਤੋਂ ਇਲਾਵਾ, ਤਾਂ ਆਪਣੇ ਕੋਲ ਕੀ ਇਹਦੀ ਪ੍ਰਾਈਸ ਹੈ?
ਸਰ, ਮੇਰੇ ਕੋਲ first of all deep freezer ਜਿੰਨੇ ਵੀ ਮਿਲਣਗੇ, ਸਟਾਰ ਰੇਟਿੰਗ ਵਾਲੇ ਡੀਪ ਫਰੀਜ਼ਰਸ ਮਿਲਣਗੇ। ਕਈ ਪ੍ਰੋਡਕਟਸ ਜਿਹੜੇ ਆਉਂਦੇ ਵਿਦਆਊਟ ਸਟਾਰ ਰੇਟਿੰਗ ਆਉਂਦੇ ਆ, ਬਿਜਲੀ ਬਹੁਤ ਜ਼ਿਆਦਾ ਖਿੱਚਦੇ। ਜਿੱਦਾਂ ਕੋਈ ਇੱਕ ਡੀਪ ਫਰੀਜ਼ਰ ਲਗਾ ਲਓ, ਆਮ ਵਿਦਆਊਟ ਸਟਾਰ ਰੇਟਿੰਗ ਜਿਹੜਾ ਡੀਪ ਫਰੀਜ਼ਰ ਉਹ 1500 ਤੋਂ 1600 ਯੂਨਿਟ ਬਿਜਲੀ ਦੇ ਖਿੱਚਦਾ। ਸਾਡੇ ਕੋਲ ਸਾਰੇ 5 ਸਟਾਰ ਅਵੇਲੇਬਲ ਹੈ। ਸਿਰਫ ਬਿਜਲੀ 880 ਯੂਨਿਟ ਖਿੱਚੇਗਾ, 5 ਸਾਈਡ ਕੋਇਲ ਲੱਗੀ ਹੈ, 4 ਇਅਰ ਵਾਰੰਟੀ ਹੈ। ਇਹ ਡਿਪੈਂਡ ਕਰਦਾ ਤੁਸੀਂ ਸਾਈਜ਼ ਕਿੱਦਾਂ ਲੈਂਦੇ ਹੋ। ਜਿੱਦਾਂ ਤਿੰਨ
ਆਪਾਂ ਦਿਖਾ ਵੀ ਦਈਏ ਇੱਕ ਵਾਰੀ, ਮਤਲਬ ਮੈਂ ਮੁੜ ਘੜ ਕੇ ਉਹੀ ਗੱਲ ਤੇ ਆ ਰਿਹਾ, ਕਿਤੇ ਕੋਈ ਪੰਜਾਬੀ ਦੀ, ਜੇ ਪੰਜਾਬੀਆਂ ਦੀ ਇੱਕ ਭਾਸ਼ਾ ਹੁੰਦੀ ਕਿ ਸਟਿੱਕਰਬਾਜ਼ੀ ਵਾਲੀ ਗੱਲਬਾਤ ਨਾ ਹੋਵੇ ਜੀ ਕੋਈ।
ਸਰ, ਸਭ ਕੁਝ ਬ੍ਰਾਂਡਡ ਹੈ। ਤੁਸੀਂ ਇੱਥੇ ਬੈਠੇ ਪ੍ਰੋਡਕਟ ਦਾ ਮਾਡਲ ਨੰਬਰ ਚੱਕੋ, ਆਨਲਾਈਨ ਉਹਦਾ ਅਫੀਸ਼ੀਅਲ ਕੰਪਨੀ ਦੀ ਸਾਈਟ ਤੇ ਰੇਟ ਦੇਖੋ, ਮੇਰਾ ਪ੍ਰੋਡਕਟ ਉਹਦੇ ਨਾਲੋਂ ਸਸਤਾ ਹੀ ਮਿਲੇਗਾ। ਸਾਰੇ ਸਾਈਜ਼ਸ, ਜਿੱਦਾਂ ਡੀਪ ਫਰੀਜ਼ਰ ਦੇ ਤੁਹਾਨੂੰ ਡੋਮੈਸਟਿਕ ਲਈ 150 ਲੀਟਰ ਦਾ ਡੀਪ ਫਰੀਜ਼ਰ ਚਾਹੀਦਾ ਹੈ, 250 ਲੀਟਰ ਚਾਹੀਦਾ ਹੈ, 300 ਚਾਹੀਦਾ ਹੈ, 400 ਲੀਟਰ, 500 ਲੀਟਰ। ਜੇ ਕੋਈ ਆਈਸਕ੍ਰੀਮ ਦੇ ਲਈ ਵਿਜ਼ੀਬਲ ਵਾਲਾ ਫਰੀਜ਼ਰ ਚਾਹੀਦਾ ਗਲਾਸ ਟੌਪ, ਉਹ ਚ ਵੀ 300 ਲੀਟਰ, 400 ਲੀਟਰ, 600 ਲੀਟਰ, 500 ਲੀਟਰ ਸਾਰੇ ਅਵੇਲੇਬਲ ਹੈ।
ਮਤਲਬ ਕਿ ਹਰ ਇੱਕ ਤਰ੍ਹਾਂ ਦੀ ਡਿਮਾਂਡ ਆਪਣੇ ਕੋਲ ਅਵੇਲੇਬਲ ਹੈ ਜੀ ਇੱਥੇ।
ਬਿਲਕੁਲ, ਚਾਹੇ ਤੁਸੀਂ
ਹੋਰਨਾਂ ਸਿਟੀਆਂ 'ਚ ਨਹੀਂ ਜਾਣਾ ਪਏਗਾ ਕਿਉਂਕਿ ਆਪਾਂ ਦੇਖਦੇ ਆ ਕਿ
ਇਸੇ ਨਹੀਂ, ਸਭ ਕੁਝ ਰੈਡੀਲੀ ਅੰਡਰ ਸਟਾਕ ਹੈ। ਆ ਵੀ ਨਹੀਂ ਹੈ ਕਿ ਤੁਹਾਨੂੰ ਮੈਂ ਕੈਟਲੌਗ ਦੇ ਵਿੱਚ ਦਿਖਾ ਰਿਹਾ, ਸਰ ਆਰਡਰ ਦੇ ਦਿਓ ਆ ਜਾਏਗਾ। ਪ੍ਰੈਕਟੀਕਲੀ ਆ ਕੇ ਪ੍ਰੋਡਕਟ ਫੀਲ ਕਰੋ।
ਕਿਉਂਕਿ ਕਈ ਵਾਰ ਕਿਆ ਹੁੰਦਾ ਕਿ ਡੀਪ ਫਰੀਜ਼ਰ ਲਈ ਜਿਹੜਾ ਅਦਰ ਸਿਟੀਜ਼ ਦੇ ਵਿੱਚ ਜਾਣਾ ਪੈਂਦਾ, ਜਲੰਧਰ, ਲੁਧਿਆਣੇ ਵੱਲ ਮੈਨੂੰ ਲੱਗਦਾ ਕਿ ਸ਼ਾਇਦ ਜ਼ਿਆਦਾ ਰੁਖ ਕਰਦੇ ਆ।
ਸਰ, ਰੀਜ਼ਨ ਏਦਾਂ ਨਾ ਕਿ ਬਹੁਤ ਸਾਰੇ ਦੁਕਾਨਦਾਰ ਇਹਨੂੰ ਡਿਸਪਲੇ ਤੇ ਨਹੀਂ ਲਗਾਉਂਦੇ।
ਇੱਕ ਸ਼ਾਇਦ ਨਹੀਂ ਲੈ ਕੇ, ਹਾਂਜੀ।
ਹੁਣ ਸਪੋਜ਼ ਕਰੋ ਤੁਸੀਂ ਇੱਕ ਕਸਟਮਰ ਹੋ, ਤੁਸੀਂ ਇੱਕ ਡੀਪ ਫਰੀਜ਼ਰ ਲੈਣਾ ਹੈ, ਤੁਹਾਨੂੰ ਡੀਪ ਫਰੀਜ਼ਰ ਦੇ ਲਈ ਮੈਂ ਇੱਕ ਫੋਟੋ 'ਚ ਦਿਖਾਦਾ, ਸਰ ਇਹ 300 ਲੀਟਰ ਦਾ ਡੀਪ ਫਰੀਜ਼ਰ ਹੈ, ਤੁਸੀਂ ਉਸ ਚੀਜ਼ ਨੂੰ ਨਹੀਂ ਪ੍ਰੈਡਿਕਟ ਕਰ ਸਕਦੇ ਉਹਦੀ ਕਪੈਸਿਟੀ ਕਿੰਨੀ ਹੈ। ਪ੍ਰੈਕਟੀਕਲੀ ਤੁਸੀਂ ਜਦ ਦੇਖੋਗੇ, ਤੁਸੀਂ ਫੇਰ ਦੇਖੋਗੇ ਕਿ ਹਾਂ ਯਾਰ, ਸਾਡਾ 300 ਲੀਟਰ ਨਾਲ ਸਰਦਾ ਹੈ, 400 ਨਾਲ ਸਰਦਾ ਹੈ, 500 ਨਾਲ। ਇਸੀ ਕਰਕੇ ਜਿਹੜਾ ਕਸਟਮਰ ਹੈ ਉਹ ਲੋਕਲ ਪਰਚੇਜ਼ ਨਹੀਂ ਕਰ ਪਾਉਂਦਾ, ਕਿਉਂਕਿ ਸਾਰਿਆਂ ਦੇ ਕੋਲ ਸਟਾਕ ਦੇ ਵਿੱਚ ਰੈਡੀਲੀ ਨਹੀਂ ਪੈਂਦਾ। ਸਾਡੇ ਕੋਲ ਸਭ ਕੁਝ ਔਨ ਡਿਸਪਲੇ ਹੈ।
ਸੋ ਡੀਪ ਫਰੀਜ਼ਰ ਬਾਬਤ ਵੀ ਇਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਸੋ ਬਹੁਤ ਸਾਰੇ ਗਿਫਟ ਇੱਧਰ ਪਏ ਵੀ ਹੋਏ ਨੇ। ਸੈਮ ਜੀ, ਇਹ ਪੈਕ ਕਰਕੇ ਰੱਖੇ ਹੋਏ ਨੇ, ਇਹਨਾਂ ਦਾ ਕੀ ਕਾਰਨ ਹੈ ਜੀ?
ਸਰ, ਇਹ ਆਪਾਂ ਤੁਹਾਡੇ ਸਪੈਸ਼ਲ ਵਿਊਅਰਸ ਦੇ ਲਈ ਆਫਰ ਦੇ ਵਿੱਚ ਲਗਾਏ ਹੋਏ ਆ ਕਿ ਕਈ ਕਸਟਮਰ ਤੁਹਾਡੇ ਆਉਂਦੇ ਆ, ਉਹ ਸਾਡੇ ਕੋਲੋਂ ਚਾਹੇ ਕੁਝ ਸਮਾਨ ਪਰਚੇਜ਼ ਨਹੀਂ ਵੀ ਕਰਦੇ ਆ, ਉਹਨਾਂ ਦੇ ਲਈ ਵੀ ਆਪਾਂ ਗਿਫਟ ਲਗਾਇਆ ਹੋਇਆ ਕਿ ਤੁਹਾਡੇ ਕੋਈ ਵੀ ਪਹਿਲੇ 100 ਕਸਟਮਰਸ ਸਾਡੇ ਕੋਲ ਆਪਣੀ ਵੀਡੀਓ ਸ਼ੇਅਰ ਕਰਕੇ ਆਣ, ਚਾਹੇ ਉਹ ਪ੍ਰੋਡਕਟ ਪਰਚੇਜ਼ ਕਰਨ, ਚਾਹੇ ਉਹ ਪ੍ਰੋਡਕਟ ਨਹੀਂ ਪਰਚੇਜ਼ ਕਰਦੇ, ਸਿਰਫ ਘਰੋਂ ਵੀਡੀਓ ਸ਼ੇਅਰ ਕਰਕੇ ਆਣ, ਪਹਿਲੇ 100 ਕਸਟਮਰਸ ਨੂੰ
ਮਤਲਬ ਕਿ ਫ੍ਰੀ ਆਫ ਕੋਸਟ ਓਪਰਚੁਨਿਟੀ ਹੈ।
ਓਪਰਚੁਨਿਟੀ ਹੈ, 100 ਸ਼ੇਅਰਿੰਗ ਗਿਫਟਸ ਹੈ। ਜਿਹੜੇ ਵੀ ਪਹਿਲੇ 100 ਬੰਦੇ ਸਾਡੇ ਕੋਲ ਆ ਕੇ ਸ਼ੇਅਰ ਕਰਕੇ ਆਉਗੇ, ਉਹਨਾਂ ਨੂੰ ਇੱਕ complimentary free of cost gift ਦਿੱਤਾ ਜਾਏਗਾ, ਚਾਹੇ ਉਹ ਸਮਾਨ ਪਰਚੇਜ਼ ਕਰਦਾ ਹੈ, ਚਾਹੇ ਨਹੀਂ।
ਸੋ ਇਹ ਵੀ ਇੱਕ ਖੁਸ਼ੀ ਵਾਲੀ ਗੱਲ ਹੈ ਕਿ ਜੇਕਰ ਕੋਈ ਵੀ ਕਸਟਮਰ ਹੁਸ਼ਿਆਰਪੁਰ ਨਿਊਜ਼ ਦੀ ਇਸ ਵੀਡੀਓ ਨੂੰ ਸ਼ੇਅਰ ਕਰਕੇ ਇਹਨਾਂ ਦੇ ਕੋਲ ਆਉਂਦਾ ਹੈ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਕੋਈ ਖਰੀਦਦਾਰੀ ਕਰਦਾ ਹੈ ਜਾਂ ਫਿਰ ਨਹੀਂ ਕਰਦਾ, ਬਟ ਉਹਨਾਂ ਨੂੰ ਗਿਫਟ ਹੈ ਜਿਹੜਾ ਉਹ ਜ਼ਰੂਰ ਦਿੱਤਾ ਜਾਵੇਗਾ BatraElectronics ਵੱਲੋਂ।
Free of cost.
ਸੋ ਪਹਿਲੇ 100 ਗਿਫਟ ਹੈ ਇਹਨਾਂ ਵੱਲੋਂ ਇਸ ਤਰ੍ਹਾਂ ਅਵੇਲੇਬਲ ਇੱਥੇ ਰੱਖੇ ਹੋਏ ਨੇ। ਸੋ ਮੈਨੂੰ ਲੱਗਦਾ ਕਿ ਜੇਕਰ ਤੁਸੀਂ ਸ਼ਾਪਿੰਗ ਨਹੀਂ ਵੀ ਕਰਨੀ ਹੈ ਤਾਂ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਕੇ ਆਓ। ਗਿਫਟ ਕਿਸੇ ਵੀ ਤਰ੍ਹਾਂ ਦਾ ਹੋਵੇ, free of cost, after all gift the gift ਹੀ ਹੁੰਦਾ ਹੈ ਜੀ।
ਬਿਲਕੁਲ ਸਰ।
ਜੀ, ਸੋ ਇਸ ਤੋਂ ਇਲਾਵਾ ਸੈਮ ਜੀ, ਫਰਨੀਚਰ ਦੀ ਗੱਲਬਾਤ ਕੋਈ ਆਪਾਂ ਕਰ ਲਈਏ, ਉਹ ਮੈਨੂੰ ਲੱਗਦਾ ਸਾਨੂੰ ਟੌਪ ਫਲੋਰ ਤੇ ਜਾਣਾ ਪਏਗਾ।
ਬਿਲਕੁਲ ਸਰ।
ਜੀ ਆਓ। ਸੋ ਇਲੈਕਟ੍ਰੋਨਿਕਸ ਪ੍ਰੋਡਕਟ ਤੋਂ ਇਲਾਵਾ ਜੇਕਰ ਆਪਾਂ ਫਰਨੀਚਰ ਦੀ ਗੱਲ ਕਰੀਏ ਤਾਂ ਫਰਨੀਚਰ ਦੀ ਵੀ ਇੱਕ ਚੰਗੀ ਰੇਂਜ ਆ ਜਿਹੜੀ BatraElectronics ਵਿਖੇ ਅਵੇਲੇਬਲ ਹੈ। ਸੋ ਸੈਮ ਜੀ, ਫਰਨੀਚਰ ਦੀ ਆਪਾਂ ਗੱਲ ਕਰੀਏ ਤਾਂ ਕੀ ਕੁਝ ਪ੍ਰੋਡਕਟ ਆਪਣੇ ਕੋਲ ਅਵੇਲੇਬਲ ਨੇ ਜੀ ਫਰਨੀਚਰ ਦੇ ਵਿੱਚ?
ਸਰ, ਮੇਰੇ ਕੋਲ ਬੈੱਡਸ ਵੀ ਸਾਰੇ ਅਵੇਲੇਬਲ ਹੈ। 6 ਫੁੱਟ ਦਾ ਬੈੱਡ ਹੋਏ, 9 ਫੁੱਟ ਦਾ ਬੈੱਡ ਹੋਏ, ਸਾਈਡ ਟੇਬਲਾਂ ਵਾਲਾ ਬੈੱਡ ਹੋਏ, ਉਹ ਵੀ ਅਵੇਲੇਬਲ ਹੈ। ਸੋਫੇ ਦੇਖਣਾ ਚਾਹੋਗੇ ਤੁਸੀਂ, 5 ਸੀਟਰ ਸੋਫੇ ਵੀ ਮੇਰੇ ਕੋਲ ਅਵੇਲੇਬਲ ਹੈ, 7 ਸੀਟਰ ਵੀ ਅਵੇਲੇਬਲ ਹੈ, 8 ਸੀਟਰ ਵੀ ਅਵੇਲੇਬਲ ਹੈ। ਸਾਰੇ ਤਰ੍ਹਾਂ ਦੇ ਸੋਫੇ ਤੇ ਬੈੱਡਸ ਵੀ ਸਾਡੇ ਕੋਲ ਸਟਾਕ ਦੇ ਵਿੱਚ ਅਵੇਲੇਬਲ ਹੈ।
ਅੱਛਾ, ਇਹਨਾਂ ਦੀ ਰੇਂਜ ਦੀ ਗੱਲ ਕਰੀਏ ਆਪਾਂ, ਪ੍ਰਾਈਸ ਦੀ ਗੱਲ ਕਰੀਏ ਤਾਂ?
ਜਿੱਦਾਂ ਸਰ ਸਾਡੇ ਕੋਲ ਬੈੱਡ 20,000 ਰੁਪਏ ਤੋਂ ਸਟਾਰਟ ਹੈ।
ਜੀ
ਪੌਣੇ ਇੰਚ ਪਲਾਈ ਦੇ ਵਿੱਚ ਸਾਰਾ ਬੈੱਡ ਹੋਏਗਾ।
ਜੀ,
20,000 ਰੁਪਏ ਦਾ ਬੈੱਡ ਹੈ, ਉਹਦੇ ਨਾਲ ਆਪਾਂ 15 ਦਿਨਾਂ ਲਈ ਆਫਰ ਲਗਾਇਆ ਕਿ 8000 ਰੁਪਏ ਵਾਲੇ ਬ੍ਰਾਂਡਡ ਮੈਟਰੈਸਸ ਹੈ ਜਿਹੜੇ, ਉਹ ਟੋਟਲੀ ਫ੍ਰੀ ਦਿੱਤੇ ਜਾ ਰਹੇ ਆ।
ਓਕੇ, ਮਤਲਬ ਕਿ ਬੈੱਡ ਦੇ ਨਾਲ ਗੱਦੇ ਫ੍ਰੀ ਦਿੱਤੇ ਜਾ ਰਹੇ ਨੇ।
ਬਿਲਕੁਲ।
ਠੀਕ ਹੈ ਜੀ। ਆਪਾਂ ਸੋਫਿਆਂ ਦੀ ਗੱਲ ਕਰੀਏ ਤਾਂ ਸੋਫੇ ਦੇ ਨਾਲ ਕੀ ਫ੍ਰੀ ਦਿੱਤਾ ਜਾ ਰਿਹਾ ਜੀ ਫਿਰ?
ਸੋਫੇ ਵੀ ਸਰ, ਜਿੱਦਾਂ ਕੋਈ ਕਸਟਮਰ ਆ ਕੇ ਆਪਣੇ ਲਈ ਕਾਰਨਰ ਵਾਲਾ ਸੋਫਾ ਲੈਣਾ ਚਾਹੁੰਦਾ ਹੈ, ਤਾਂ ਉਹ 35,000 40,000 ਦੀ ਰੇਂਜ ਦੇ ਵਿੱਚ ਅੱਛਾ ਸੋਫਾ 8 ਸੀਟਰ ਆ ਜਾਂਦਾ ਹੈ ਵਿਦ ਟੇਬਲ। ਉਹਦੇ ਨਾਲ ਆਪਾਂ 6x4 ਦੀ 14,990 ਵਾਲੀ ਅਲਮਾਰੀ ਫ੍ਰੀ ਦੇ ਰਹੇ ਹਾਂ।
ਕਿੰਨਾ ਪ੍ਰਾਈਸ ਦੱਸਿਆ? 35 ਤੋਂ 40,000 ਦਾ ਜਿਹੜਾ ਸੋਫਾ ਹੁੰਦਾ,
35 ਤੋਂ 40,000 ਦੇ ਵਿੱਚ ਜਿੱਦਾਂ ਬੜਾ ਸੋਫਾ ਆ ਜਾਂਦਾ ਹੈ 8 ਸੀਟਰ, ਅਲਮਾਰੀ ਫ੍ਰੀ ਹੈ।
ਉਹਦੇ ਨਾਲ 14,000 ਵਾਲੀ ਅਲਮਾਰੀ ਫ੍ਰੀ ਹੈ ਜੀ। ਤਾਂ ਅੱਛਾ ਸੈਮ ਜੀ, ਇੱਕ ਫਰਨੀਚਰ ਦੀ ਗੱਲ ਕਰੀਏ ਤਾਂ ਚਲੋ ਬੈੱਡ ਨੂੰ ਲੈ ਕੇ ਤਾਂ ਕੋਈ ਗਿਲੇ ਸ਼ਿਕਵੇ ਨਹੀਂ ਹੋਣਗੇ, ਸੋਫੇ ਨੂੰ ਲੈ ਕੇ, ਗੱਦਿਆਂ ਨੂੰ ਲੈ ਕੇ ਬਹੁਤ ਹੁੰਦੇ ਨੇ ਕਿ ਇਹ ਬੈਠ ਜਾਂਦੇ ਨੇ ਜੀ 2-4 ਮਹੀਨੇ ਬਾਅਦ।
ਸਰ ਦੇਖੋ, ਜੇ ਤਾਂ ਮਾਲ ਨਾਨ ਬ੍ਰਾਂਡਡ ਹੋਏਗਾ, ਉਹਦੇ 'ਚ ਪ੍ਰੋਬਲਮ ਆਏਗੀ। ਹੁਣ ਤੁਸੀਂ ਸਪੋਜ਼ ਕਰੋ ਜੇ ਸਾਡੇ ਕੋਲੋਂ ਹੁਣ ਬੈੱਡ ਦੇ ਨਾਲ ਜੇ ਆਪਾਂ ਮੈਟਰੈਸਸ ਵੀ ਫ੍ਰੀ ਲਗਾਏ ਹੋਏ ਆ, ਪਹਿਲੀ ਤਾਂ ਚੀਜ਼ ਬ੍ਰਾਂਡਡ ਮੈਟਰੈਸਸ ਫ੍ਰੀ ਹੈ। ਸਲੀਪ ਨੈਟ ਜਿੱਦਾਂ ਕੰਪਨੀ ਦੇ ਮੈਟਰੈਸਸ ਹੈ, ਬ੍ਰਾਂਡਡ ਮੈਟਰੈਸਸ ਹੈ।
ਅੱਛਾ, ਇਹ ਵੀ ਕੰਪਨੀ ਦੇ ਨਾਲ ਗੱਦੇ ਦਿੱਤੇ ਜਾ ਰਹੇ ਨੇ।
ਮੈਟਰੈਸਸ ਦਾ ਚਾਹੇ ਉਹ ਫ੍ਰੀ ਆਫ ਕਾਸਟ ਤੁਹਾਨੂੰ ਦੇ ਰਹੇ ਆ, ਬਿੱਲ ਬਕਾਇਦਾ ਨਾਲ ਦਿੱਤਾ ਜਾਏਗਾ, ਪਲੱਸ ਗਾਰੰਟੀ ਨਾਲ ਦਿੱਤੀ ਜਾਏਗੀ 3-3 ਸਾਲ ਦੀ, 2-2 ਸਾਲ ਦੀ, ਮਾਡਲ ਟੂ ਮਾਡਲ ਵੇਰੀ ਕਰਦਾ ਹੈ ਕਿ ਕਦੇ ਵੀ ਤੁਹਾਡਾ 2 ਸਾਲਾਂ ਚ ਗੱਦਾ ਬੈਠ ਜਾਏ, ਕੰਪਨੀ ਪੁਰਾਣਾ ਗੱਦਾ ਚੱਕ ਕੇ ਲੈ ਜਾਏਗੀ, ਨਵਾਂ ਲਗਾ ਦੇਗੀ।
ਅੱਛਾ, ਇਹ ਵੀ ਆਪਣੇ ਬਜਾਜ ਕਾਰਡ ਤੇ ਅਵੇਲੇਬਿਲਟੀ ਸਾਰੇ ਹਰ ਇੱਕ ਪ੍ਰੋਡਕਟ ਦੀ, ਫਰਨੀਚਰ ਦੀ ਵੀ?
ਬਿਲਕੁਲ ਸਰ, ਸਾਰਾ ਕੁਝ ਬਿਲਕੁਲ, ਸਾਰੇ ਪ੍ਰੋਡਕਟਸ ਜਿਹੜੇ ਆ 0%।
ਕਿਉਂਕਿ ਕਈ ਵਾਰ ਆਪਾਂ ਵੇਖਦੇ ਕਿ ਇਲੈਕਟ੍ਰੋਨਿਕਸ ਪ੍ਰੋਡਕਟਸ ਤਾਂ ਹੁੰਦੇ ਆ ਬਜਾਜ ਕਾਰਡ ਤੇ ਆਫਰਸ, ਤਾਂ ਫਰਨੀਚਰ ਨੂੰ ਲੈ ਕੇ ਨਹੀਂ ਦਿੱਤੀਆਂ ਜਾਂਦੀਆਂ?
ਬਿਲਕੁਲ ਨਹੀਂ ਸਰ, ਸਾਡੇ ਕੋਲ ਸਾਰੀਆਂ ਚੀਜ਼ਾਂ, ਚਾਹੇ ਤੁਸੀਂ ਬੈੱਡਸ ਦੇਖਣਾ ਚਾਹੁੰਦੇ ਹੋ, ਸੋਫੇ ਦੇਖਣਾ ਚਾਹੁੰਦੇ ਹੋ, ਅਲਮਾਰੀ ਦੇਖਣੀ ਹੈ, ਕਿਚਨ ਦੀਆਂ ਚਿਮਨੀਜ਼ ਦੇਖਣੀ ਹੈ, ਸਭ ਕੁਝ ਬਜਾਜ ਫਾਈਨਾਂਸ ਤੇ
ਅੱਛਾ ਸੈਮ ਜੀ, ਇੱਕ ਸਵਾਲ ਇਹ ਹੈ ਵੀ ਕਿ ਜੇਕਰ ਕੋਈ ਔਨ ਡਿਮਾਂਡ ਤੁਹਾਡੇ ਕੋਲ ਸੋਫਾ ਬੈੱਡ ਤਿਆਰ ਕਰਵਾਉਣਾ ਚਾਹੁੰਦਾ ਹੋਵੇਗਾ, ਹੈ ਅਵੇਲੇਬਿਲਿਟੀ ਆਪਣੇ ਅਵੇਲੇਬਿਲਿਟੀ ਕਿ ਨਹੀਂ ਹੈ ਵੀ?
ਬਿਲਕੁਲ ਸਰ। ਬਿਲਕੁਲ ਸਰ, ਅਵੇਲੇਬਿਲਟੀ ਹਰ ਤਰ੍ਹਾਂ ਦੇ, ਜੇ ਤੁਸੀਂ ਕੁਝ ਆਪਣਾ ਕਸਟਮਾਈਜੇਸ਼ਨ ਕਰਵਾਉਣਾ ਚਾਹੁੰਦੇ ਹੋ, ਉਹ ਵੀ ਪ੍ਰੋਡਕਟ ਤੁਹਾਡਾ ਕਸਟਮਾਈਜੇਸ਼ਨ ਹੋ ਜਾਏਗਾ, ਬਟ ਉਸ ਚੀਜ਼ ਲਈ ਜਿਹੜਾ ਟਾਈਮ ਪੀਰੀਅਡ ਹੈ ਉਹ 7 to 8 days ਲੱਗਦੇ ਆ।
ਚਲੋ, ਸਮਾਂ ਤਾਂ ਲੱਗਦਾ।
ਹਾਂ, ਮਤਲਬ ਜੇ ਤੁਸੀਂ ਕੁਝ ਕਸਟਮਾਈਜੇਸ਼ਨ 'ਚ ਵੀ ਪ੍ਰੋਡਕਟ ਬਣਵਾਉਣਾ ਕਿ ਤੁਸੀਂ ਹਾਂ ਕਿ ਤੁਹਾਨੂੰ ਡਿਜ਼ਾਈਨ ਆਪ ਪਸੰਦ ਹੈ, ਸਾਈਜ਼ ਛੋਟੇ ਚ ਕਰਵਾਉਣਾ ਹੈ, ਉਹ ਵੀ ਵਿਦਇਨ 7 to 8 days customer ਨੂੰ ਦਿੱਤਾ ਜਾਏਗਾ।
ਮਤਲਬ ਕਿ ਸਹੂਲਤ ਹੈ ਜੇਕਰ ਕੋਈ ਆ ਕੇ ਕਸਟਮਰ ਕਹਿੰਦਾ ਕਿ ਮੈਂ ਇਹ ਡਿਜ਼ਾਈਨ ਤਿਆਰ ਕਰਵਾਉਣਾ ਹੈ। ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਸੈਮ ਬੱਤਰਾ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਇਲੈਕਟ੍ਰੋਨਿਕ ਪ੍ਰੋਡਕਟਸ ਪਲੱਸ ਫਰਨੀਚਰ ਦੇ ਪ੍ਰੋਡਕਟਸ ਨੂੰ, ਹਰ ਇੱਕ ਪ੍ਰੋਡਕਟ ਤੇ ਇਹਨਾਂ ਵੱਲੋਂ ਬਹੁਤ ਵਧੀਆ, ਮੈਂ ਤਾਂ ਕਹਾਂਗਾ ਕਿ ਦੀਵਾਲੀ ਤੋਂ ਵੀ ਜ਼ਿਆਦਾ ਵਧੀਆ ਜਿਹੜੀ ਹੈ ਸ਼ਾਨਦਾਰ ਆਫਰਸ ਲੈ ਕੇ ਆਏ ਨੇ, ਧਮਾਕੇਦਾਰ ਆਫਰਸ ਲੈ ਕੇ ਆਏ ਨੇ, ਕਿਉਂਕਿ ਜਿੱਥੇ ਸਾਨੂੰ ਸਸਤਾ ਸਮਾਨ ਮਿਲਦਾ, ਪਲੱਸ ਉਸ ਦੇ ਨਾਲ ਜਿਹੜੇ ਸਾਨੂੰ ਹਜ਼ਾਰਾਂ ਦੇ ਮਹਿੰਗੇ ਗਿਫਟ ਵੀ ਮਿਲ ਰਹੇ ਨੇ, ਉਹ ਵੀ ਸਾਡੇ ਘਰਾਂ ਦਾ ਸ਼ਿੰਗਾਰ ਬਣਨਗੇ। ਸੋ ਇੱਕ ਵਾਰ ਤੁਹਾਡੇ ਨਾਲ ਲੋਕੇਸ਼ਨ ਜਿਹੜੀ ਮੈਂ ਸਾਂਝੀ ਕਰਦੇ ਹਾਂ, ਹੁਸ਼ਿਆਰਪੁਰ ਦੇ ਜਦੋਂ ਆਪਾਂ ਘੰਟਾ ਘਰ ਚੌਂਕ ਦੇ ਵਿੱਚ ਆਉਂਦੇ ਹਾਂ ਤਾਂ ਮਹਿਜ਼ 50 ਕੁ ਮੀਟਰ ਦੀ ਦੂਰੀ ਤੇ ਜਿਹੜਾ BATRA ELECTRONICS ਮੌਜੂਦ ਹੈ। ਸੋ ਨੀਚੇ ਨੰਬਰ ਵੀ ਦਿੱਤਾ ਹੋਇਆ, ਤੁਸੀਂ ਫੋਨ ਕਾਲ ਕਰਕੇ ਵੀ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਇਹਨਾਂ ਤੋਂ ਸਾਂਝੀ ਕਰ ਸਕਦੇ ਹੋ। ਸੋ ਖਾਸ ਗੱਲ ਆਖਰੀ ਦੇ ਵਿੱਚ ਮੈਂ ਅਪੀਲ ਕਰਨਾ ਚਾਹਾਂਗਾ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਹੈ, ਕਿਉਂਕਿ ਜੇਕਰ ਤੁਸੀਂ ਕੋਈ ਵੀ ਖਰੀਦਦਾਰੀ ਨਹੀਂ ਕਰਨਾ ਚਾਹੁੰਦੇ ਹੋ ਤਾਂ ਇੱਥੇ ਗਿਫਟ ਤੁਹਾਨੂੰ ਜ਼ਰੂਰ ਅਵੇਲੇਬਲ ਹੋਣਗੇ।